ਰੀਜਨਲ ਨੂੰ ਦੱਸ। ਉਹ ਦੇਖ, ਉਹ ਦੇਖ, ਉਹ ਦੇਖ, ਉਹ ਦੇਖ ਸਾਹਮਣੇ ਉਹ ਮੇਲ ਦਾ ਜਾ ਮਾਰੀ ਵਿੱਚ ਉਹਦਾ ਅੱਗੇ
ਉਹ ਕਣਕ ਆਪਣੀ ਨੀ ਗੀ, ਜੂਤ ਮਾਰੂਗਾ ਚੱਲ। ਕਹਿੰਦੇ ਆ ਆਉਂਦਾ ਗੁਰਨੂਰ ਵਾਲਾ ਝੋਟਾ, ਉਹ ਦੇਖੀ ਮੈਨੂੰ ਨਾ ਰਗੜਦੀ।
ਚੱਕ, ਉਹ ਦੇਖ।
ਕਰ ਓਏ ਓਏ ਓਏ, ਆਹ ਕੀ ਕਰਦਾ ਯਾਰ?
ਸੋ ਹੈਲੋ ਐਂਡ welcome ਮਿੱਤਰੋ, ਕੀ ਹਾਲ ਚਾਲ ਸਾਰਿਆਂ ਦਾ? ਕਹਿੰਦੇ ਮਿੱਤਰੋ ਸਵਾਗਤ ਹੈ ਐਫ ਐਸ ਪੱਚੀ ਦੀ ਘੈਂਟ ਜੀ ਵੀਡੀਓ ਦੇ ਵਿੱਚ। ਤੇ ਮਿੱਤਰੋ ਜਿਵੇਂ ਕਿ ਤੁਹਾਨੂੰ ਪਤਾ ਹੀ ਹੋਊਗਾ, ਸੌਰੀ ਤੁਹਾਨੂੰ ਪਤਾ ਨਹੀਂ ਹੈਗਾ ਸ਼ਾਇਦ ਹਨਾ, ਵੀ ਆਪਾਂ ਪਿਛਲੀ ਵੀਡੀਓ 'ਚ ਆਪਾਂ ਨਾ ਇੱਧਰ ਜੋਸਨ ਕੋਲ ਆਏ ਹੋਏ ਸੀਗੇ ਆਪਾਂ ਆਲੂ ਉਲੂ ਜੇ ਪੱਟਣ। ਤੇ ਇੱਧਰ ਕਹਿੰਦੇ ਟਰੈਕਟਰ ਵੀ ਆਪਾਂ ਵੀ ਸਟਾਰਟ ਕਰ ਦਈਏ ਪਹਿਲਾਂ ਤਾਂ, ਕਿਉਂਕਿ ਦੇਖ ਸਕਦੇ ਮਿੱਤਰੋ ਆਪਾਂ ਉਹ ਕਰਨਾ ਗਾ ਨਾ। ਹੁਣ ਇੱਧਰ ਆਲੂ ਹੋਰ ਪੱਟਣੇ ਮਿੱਤਰੋ ਇੱਕ ਕਿੱਲੇ ਚੋਂ ਆਹ ਮਤਲਬ ਆਹ ਟੱਕ ਜੇ ਤੋਂ ਆਪਾਂ ਪੱਟਤੇ ਸੀ, ਉੱਧਰ ਇੱਕ ਟੱਕ ਹੈਗਾ ਉੱਧਰ ਜੇ ਉੱਥੋਂ ਜਾ ਕੇ ਪੱਟਣੇ ਹੁਣ ਆਲੂ ਆਪਾਂ। ਐਂਡ ਮਿੱਤਰੋ ਇੱਕ ਤੁਹਾਨੂੰ ਹੋਰ ਖੁਸ਼ਖਬਰੀ ਦੇ ਦੇਣਾ ਐਫ ਐਸ ਤੇਈ ਪਲੇਅਰ ਵਾਸਤੇ, ਜਿਹੜੀ ਕਿ ਆਪਾਂ ਹੈਗੀ ਹੈਗੀ ਵੀ ਮੋਡ ਪੈਕ ਆ ਜਿਹੜਾ ਉਹ ਰੈਡੀ ਹੋ ਚੁੱਕਿਆ ਹੈਗਾ। ਬਸ ਤੁਸੀਂ ਚੈਨਲ ਸਬਸਕ੍ਰਾਈਬ ਤੇ ਵੀਡੀਓ ਲਾਈਕ ਕਰਕੇ ਰੱਖ ਲਓ ਤੇ ਜਿਹੜੀ ਘੰਟੀ ਜੀ ਉਹਨੂੰ ਵੀ ਆਲ ਤੇ ਕਰ ਦਿਓ ਸੈੱਟ, ਠੀਕ ਆ ਨਾ, ਕਿਉਂਕਿ ਮੋਡ ਪੈਕ ਜਲਦੀ ਆਊਗਾ। ਬਸ ਉਹਦਾ ਇੱਕ ਰਿਵਿਊ ਵੀਡੀਓ ਵੀ ਆਊਗੀ ਪਹਿਲਾਂ, ਠੀਕ ਆ ਨਾ। ਸੰਡੇ ਨੂੰ ਮੋਡ ਪੈਕ ਆਊਗਾ। ਉਹ ਟਰੈਕਟਰ ਜੇ ਦੇਖ ਰਹੇ ਆ ਮਿੱਤਰੋ, ਆਪਾਂ ਰੈਡੀ ਕਰ ਰਹੇ ਹਾਂਗੇ ਟਰੈਕਟਰ ਹੁਣ। ਹੁਣ ਦੇਖਦੇ ਆ ਮਿੱਤਰੋ ਕੀ ਗੱਲ ਜੀ ਕਰਦੇ ਆ ਇਹ। ਤੇ ਟਰੈਕਟਰ ਤਾਂ ਆਪਾਂ ਇੱਧਰ ਸਟਾਰਟ ਕਰਤਾ ਹੋਇਆ ਸੀ, ਉੱਧਰ ਕਹਿੰਦੇ ਪ੍ਰੋ ਟੈਕ ਵੀ ਖੜਾ ਮਿੱਤਰੋ ਕਹਿੰਦੇ, ਫਿਰ ਆਹ ਭਰ ਕੇ ਜਾਣਗੇ ਬਈਏ ਜੇ ਉਹ, ਫੇਰ ਆਪਾਂ ਮਤਲਬ ਕਿ ਉਹ ਕਰਦੇ ਆਂਗੇ।
ਆ ਓਏ, ਹਾਂ ਵੀ ਕੀ ਕੀ ਸਲਾਹ ਅੱਜ ਦੀ, ਕੀ ਪਲਾਨ ਆ?
ਆਹ ਦੇਖ ਮਿੱਤਰੋ ਕਹਿੰਦੇ ਜੱਟ ਗੇਮਿੰਗ
ਓਏ।
ਉਹ ਕਿਵੇਂ ਆ ਫਿਰ, ਕਿਵੇਂ ਆ, ਨਹਾਇਆ ਆ?
ਵਧੀਆ ਵਧੀਆ, ਹੋਰ ਹੋਰ ਨਾ ਆਏ ਪੂਰੇ ਐ ਕਾਇਮ, ਠੰਡ ਬੜੀ ਆ ਮਸਾਂ ਅੱਜ ਧੁੱਪ
ਆ ਕਿਉਂ
ਓਏ ਆ ਇੱਧਰ ਦੇਖ, ਇੱਧਰ ਦੇਖ ਲੈ, ਆ ਇੱਧਰ ਦੇਖ, ਬਿਨਾ ਠੰਡ ਵਾਲਾ ਬੰਦਾ।
ਜੀ ਚੜੀ ਆ। ਓ ਵਾਹ ਓਏ,
ਇਹਦਾ ਆਈ
ਅੱਗੇ ਨੂੰ
ਆਹ ਕੀ ਕਰਦੀ ਓਏ?
ਆ, ਇਹਦਾ ਆਈ ਆ ਬ్రో, ਤਾਂ ਹੀ ਤਾਂ ਜ਼ੁਕਾਮ ਲੱਗ ਰੱਖਿਆ
ਅੱਛਾ, ਉਹ ਫਿਰ
ਕਰੋ ਕਰੋ।
ਹੈਗਾ।
ਚੱਲੀਏ ਪਰਲੇ ਕਿੱਲੇ ਚ।
ਮੇਰੀ ਗੱਲ ਸੁਣ, ਆਪਾਂ ਪਰਲੇ ਚ ਚੱਲਦੇ ਆਂ। ਗੁਰਨੂਰ ਤੂੰ ਇੱਕ ਟਰੈਕਟਰ ਲੈ ਜਾ, ਇੱਕ ਟਰਾਲੀ ਹੋਰ ਪਾ ਲਿਆ, ਕਿਉਂਕਿ ਆਲੂ ਵਾਹਵਾ ਹੀ ਨਿਕਲ ਗਿਆ।
ਹਾਂ ਓਏ।
ਟਰਾਲੀ ਹੋਰ ਦੀ ਲੋੜ ਪੈ ਜੂਗੀ। ਨਾਲੇ ਚੱਕ ਲਿਆ ਬੋਰੀਆਂ ਤੇ ਨਾਲੇ ਭਈਆਂ ਨੂੰ ਜਾਂਦਾ ਕਹਿ ਜੀ, ਉਹ ਚੌਂਕ ਤੇ ਇੱਕ ਭਈਆ ਜਿਹਾ ਬੈਠਾ ਹੋਊਗਾ, ਉਹਨੂੰ ਕਹਿ ਦੀ ਜਾਂਦਾ, ਤੇ ਉਹਨੂੰ ਕਹਿ ਦੀ ਵੀ ਤੇਰੇ ਭਈਏ ਜੇ, ਉਹਨੂੰ ਕਹਿ ਦੀ ਵੀ ਉਹਨਾਂ ਨੂੰ
ਅੱਛਾ ਅੱਛਾ, ਕੀ ਕਹਿਣਾ ਉਹਨੂੰ?
ਕਹਿ ਦੇ ਵੀ ਭਈਆਂ ਨੂੰ ਸੱਦ ਲਿਆ ਆਪਦੇ ਆੜੀਆਂ ਨੂੰ,
ਬੁਲਾ ਲਾ ਹੁਣ।
ਅੱਛਾ ਅੱਛਾ
ਹਾਂ।
ਕਹਦੇ ਭਰੀਆਂ ਪੱਟੇ ਪਏ ਆਲੂ ਉੱਥੇ, ਕਹਦੇ
ਅੱਛਾ, ਠੀਕ ਹੈ ਠੀਕ ਹੈ ਠੀਕ ਹੈ।
ਹਾਂ ਠੀਕ,
ਭਰਨੇ ਹੀ ਆ ਅਸੀਂ।
ਉਹ ਫਿਰ ਟਰੈਕਟਰ ਨਹੀਂ ਨਹੀਂ, ਇੱਕ ਗੱਲ ਸੁਣ, ਟਰੈਕਟਰ ਤਾਂ ਆਪਣੇ ਕੋਲ ਉਹ ਨੇਗੇ ਤਿੰਨ ਨੇਗੇ, ਟਰਾਲੀਆਂ ਵੀ ਤਿੰਨ, ਫਿਰ ਫਿਰ ਟਰੈਕਟਰ ਇੱਕ ਹੋਰ ਵੀ ਲੈ ਕੇ ਆਉਣਾ, ਮਸ਼ੀਨ 'ਤੇ ਵੀ ਚਲਾਉਣਾ ਗਾ।
ਇੰਨੇ ਅਸੀਂ ਜਾਂਦੇ ਆ ਦੂਜੇ। ਹਾਂ ਤੇ ਟਰਾਲੀ ਤੇ ਲੈ,
ਤੇਰੇ ਵਾਲਾ ਤੇਰੇ ਵਾਲਾ ਅੱਠ ਸੌ ਪਚਵੰਜਾ ਲੈ ਆਈ ਯਾਰ।
ਫਿਰ ਇੱਕ ਟਰੈਕਟਰ ਮੈਨੂੰ ਛੱਡ ਕੇ ਕੌਣ ਆਊਗਾ?
ਹੋਰ ਤੇਰੇ ਵਾਲਾ ਲੈ ਆਈ।
ਛੱਡ ਕੇ ਕੌਣ ਆਊ ਮੈਨੂੰ? ਤੁਰ ਕੇ ਜਾਵਾਂ ਮੈਂ?
ਜਾ ਯਾਰ ਪੈਦਲ, ਪੈਦਲ ਚੱਲ ਜਾ
ਜਾ ਜਾ, ਭੱਜ ਜਾ ਇੱਥੋਂ,
ਉਹ ਪੈਦਲ?
ਯਾਰ, ਪੈਦਲ ਚੱਲ ਜਾ ਯਾਰ ਇੱਥੋਂ ਉੱਥੋਂ ਸਾਧਨ ਸਾਧਨ ਚੜ ਜੀ, ਉਹ ਰੋਡ
ਚੱਲ ਠੀਕ ਆ ਆ ਫਿਰ ਮੈਂ ਜਾਨਾ, ਜਲਦੀ ਜਲਦੀ ਆਉਣਾ ਫਿਰ ਮੈਂ।
ਭੱਜ ਜਾ ਭੱਜ ਜਾ ਭੱਜ ਜਾ।
ਤੋਂ ਸਾਧਨ ਫੜ ਲਈ ਯਾਰ।
ਓਏ ਐਂ ਕਰਦੇ ਆ, ਉੱਥੇ ਟਰੈਕਟਰ ਲੈ ਕੇ ਤਾਂ ਜਾਣਾ ਯਾਰ, ਆਹ ਇੱਕ ਇੱਕ ਟਰੈਕਟਰ ਲੈ ਕੇ ਤਾਂ ਜਾਣਾ ਉੱਥੇ ਆ, ਮੈਂ
ਚੱਲ ਲੈ ਕੇ ਜਾਂਦੇ ਆ। ਕਿਹੜਾ?
ਉਹ ਨਹੀਂ,
ਛੱਤੀ ਤੀਹ ਲੈ ਕੇ ਜਾਣਾ
ਕਿਹੜਾ ਲੈ ਕੇ ਜਾਣਾ?
ਕਾਹਨੂੰ ਲੈ ਕੇ ਜਾਣਾ ਯਾਰ, ਅਸ- ਅਸੀਂ ਐਂਦੀ ਐਂਦੀ ਜਾਣਾ।
ਆ ਤਾਂ ਲੈ ਕੇ।
ਆ ਦੇਖ ਕੱਚੇ ਕੱਚੇ ਜੇ, ਤੂੰ ਭੱਜ ਕੇ ਜਾ ਯਾਰ ਉੱਥੋਂ ਸਾਧਨ ਤੇ ਚੜ
ਅੱਛਾ ਠੀਕ ਹੈ,
ਤੁਰਿਆ ਜਾ ਯਾਰ, ਕਸਰਤ ਹੋਊਗੀ ਤੇਰੀ।
ਜੀ ਯਾਰ।
ਚੰਗਾ
ਉਹ ਜਾਂਦੀਆਂ ਹੋਣਗੀਆਂ ਕਾਰਾਂ ਜੀਆਂ ਉੱਥੋਂ ਵਾਧੂ।
ਹਾਂ ਫੜ ਲਈ ਉੱਥੋਂ ਕੋਈ ਸਾਧਨ।
ਚੰਗਾ।
ਆਪਾਂ ਚੱਲੀਏ ਹੁਣ ਪਰ।
ਚੱਲ ਚੱਲ ਟਰੈ-
ਤੇ ਦੇਖੋ ਮਿੱਤਰੋ ਆਪਾਂ ਭੋਰੂ ਜਿਹੇ ਨਾ ਇਹ ਬਹੁਲੇ ਹੋਣਗੇ, ਚੱਲ ਕੋਈ ਗੱਲ ਨਹੀਂ, ਚਲੋ ਕੋਈ ਗੱਲ ਨਹੀਂ ਮਿੱਤਰੋ, ਵੈਸੇ ਆਪਣੀ ਚੱਲ ਥੋੜ੍ਹੀ ਜਿਹੀ ਜੋਗਿੰਗ ਜੂਗਿੰਗ ਹੋ ਜੂਗੀ। ਪਹਿਲਾਂ ਨਹੀਂ ਦੱਸਿਆ ਹੈਗਾ ਭੋਰੂ ਨੇ ਵੀ ਇੱਕ ਟਰਾਲੀ ਹੋਰ ਲਿਆ। ਆਪਾਂ ਜਦੋਂ ਘਰੋਂ ਆਏ ਆ ਮਿੱਤਰੋ ਉਦੋਂ ਦੱਸ ਉਦੋਂ ਲਈ ਆਉਂਦੇ ਚੱਕ ਕੇ। ਤੇ ਕੱਲ੍ਹ ਮਿੱਤਰੋ ਇਹ ਕੰਮ ਕੀਤਾ ਸੀ ਆਪਾਂ, ਭੱਜੇ ਭੱਜੇ ਚੱਲਦੇ ਜਲਦੀ ਜਲਦੀ। ਤੇ ਦੇਖਦੇ ਆ ਉੱਧਰ ਕੀ ਕਰੀ ਜਾਂਦੇ ਨੇ ਉਹ, ਹਜੇ ਹਜੇ ਤਾਂ ਉੱਥੇ ਹੀ ਫਿਰਦੇ ਨੇ ਭੋਰੂ ਜੇ। ਤੇ ਕਹਿੰਦੇ ਲਓ ਜੀ ਮਿੱਤਰੋ, ਕਹਿੰਦੇ ਘਰੇ ਪਹੁੰਚ ਚੁੱਕੇ ਹਾਂ ਹੁਣ ਆਪਾਂ। ਤੇ ਇੱਥੇ ਟਰੈਕਟਰ ਚੱਕ ਲਿਆ ਹੋਇਆ ਆਪਾਂ। ਪਹਿਲਾਂ ਬਲੌਗ ਬਣਾਉਣਾ ਭੁੱਲ ਗਏ ਸੀ ਕਿਉਂਕਿ ਮਿੱਤਰੋ ਥੋੜ੍ਹਾ ਥੱਕ ਗਏ ਸੀਗੇ, ਹਜੇ ਵੀ ਸਾਹ ਚੜਿਆ ਪਿਆ ਹੈਗਾ। ਇੱਥੇ ਮਿੱਤਰੋ ਆਪਾਂ ਬਈਏ ਜਿਹੇ ਨੂੰ ਕਹਿਤਾ ਸੀਗਾ ਵੀ ਹਾਂ ਵੀ ਉੱਥੇ ਆ ਜਿਓ, ਠੀਕ ਆ ਨਾ। ਇੱਥੇ ਖੜਾ ਦੇਖੋ ਬਈਆ ਚਾ। ਤੇ ਇੱਕ ਲੁੱਕ ਚੈੱਕ ਕਰੋ ਮਿੱਤਰੋ ਪਚਵੰਜੇ ਦੀ ਆਪਣੇ ਦੀ। ਆਪਾਂ ਮੂਹਰੋਂ ਆ ਕੇ ਜਾਲੀ ਜਿਹੀ ਕਾਲੀ ਕਰਾਤੀ। ਤੇ ਆਹੀ ਘਰੇ ਜਾਣਾ ਮਿੱਤਰੋ ਆਪਾਂ। ਪਹਿਲਾਂ ਵੀ ਆਪਾਂ ਮਤਲਬ ਕਿ ਇੱਥੇ ਦੱਸਿਆ ਸੀਗੇ ਵੀ ਅਸੀਂ ਟਰਾਲੀ ਲੈ ਕੇ ਜਾਵਾਂਗੇ, ਤਾਂ ਹੀ ਉਹ ਗੇਟ ਗੂਟ 'ਚ ਖੋਲ੍ਹ ਕੇ ਸਾਰਾ ਕੁਛ। ਤੇ ਬਸ ਚੱਲਦੇ ਆ, ਪਾਉਣੇ ਆ ਟਰਾਲੀ ਫਿਰ। ਤੇ ਬਈਏ ਹਜੇ ਮਿੱਤਰੋ ਇੱਥੇ ਹੀ ਫਿਰਦਾ, ਹਜੇ ਤੱਕ ਗਿਆ ਨਹੀਂ ਹੈ ਕਲਾਨੇ ਜਿਹਾ ਉਹ, ਜਲਦੀ ਕਰ ਕਹਦੇ। ਤੇ ਟਰਾਲੀ ਪਾਉਣੇ ਆ ਮਿੱਤਰੋ ਫਿਰ। ਤੇ ਉਹ ਖੜੀ ਆ ਮਿੱਤਰੋ ਟਰਾਲੀ ਸ਼ੈੱਡ ਦੇ ਵਿੱਚ। ਤੇ ਉੱਥੇ ਜਾ ਕੇ ਮਿਲਦੇ ਆ ਮਿੱਤਰੋ ਆਪਾਂ, ਜਾਂ ਫਿਰ ਟਰਾਲੀ ਪਾ ਕੇ ਤੁਹਾਨੂੰ ਮਿਲ ਦਿਆਂਗੇ, ਜਾਂ ਫਿਰ ਸਿੱਧਾ ਉੱਥੇ ਹੀ ਮਿਲਦੇ ਆ। ਚਲੋ ਮਿੱਤਰੋ ਆਪਾਂ ਤੁਹਾਨੂੰ ਹੁਣ। ਤੇ ਲਓ ਜੀ ਕਹਿੰਦੇ ਮਿੱਤਰੋ, ਕਹਿੰਦੇ ਆਪਾਂ ਇੱਧਰ ਕਰਤਾ ਹੋਇਆ ਹੈਗਾ ਆਪਣਾ ਮਤਲਬ ਕਿ ਗੇਟ ਬੰਦ ਕਰਕੇ ਆਏ ਸੀਗੇ। ਤੇ ਤੁਸੀਂ ਦੱਸੋ ਮਤਲਬ ਲੁੱਕ ਚੈੱਕ ਕਰੋ ਕਹਿੰਦੇ ਪਚਵੰਜੇ ਦੀ। ਤੇ ਹੁਣ ਮਿੱਤਰੋ ਆਪਾਂ ਤੁਹਾਨੂੰ ਉੱਥੇ ਜਾ ਕੇ ਮਿਲਦੇ ਆ। ਆਪਾਂ ਥੋੜ੍ਹਾ ਜਿਹਾ ਊਂ ਬਲੌਗ ਬਣਾ ਲਿਆ ਸੀਗਾ, ਇਹ ਚੱਲ ਪੈਂਦਾ, ਚਲੋ ਕੋਈ ਗੱਲ ਨਹੀਂ। ਤੇ ਹੁਣ ਮਿੱਤਰੋ ਚੱਲਦੇ ਆਂਗੇ ਉੱਥੇ, ਠੀਕ ਹੈ ਨਾ। ਤੇ ਲੁੱਕ ਚੈੱਕ ਕਰੋ ਮਿੱਤਰੋ ਬਸ ਵੀ ਇਹ ਕਾਲੀ ਜਾਲੀ ਸੋਹਣੀ ਲੱਗਦੀ ਹੈ ਕਿ ਨਹੀਂ, ਬਸ ਇਹ ਦੱਸ ਦਿਓ ਤੁਸੀਂ ਮੈਨੂੰ। ਤੇ ਬਸ ਤੁਸੀਂ ਕਮੈਂਟ ਕਰਕੇ ਦੱਸੋ। ਤੇ ਮਿੱਤਰੋ ਥੋੜ੍ਹੀ ਜਿਹੀ ਗਲਾ ਵੀ ਖਰਾਬ ਹੋ ਰਿਹਾ ਤਾਂ ਕਰਕੇ ਅੱਜ ਉਹ ਹੋ ਰਿਹਾ ਹੈਗਾ। ਐਂਡ ਮਿੱਤਰੋ ਬਸ ਪਹੁੰਚਣ ਵਾਲੀ ਹੈ ਕਹਿੰਦੇ ਉੱਥੇ, ਉਹ ਸਾਹਮਣੇ ਦੇਖ ਸਕਦੇ ਹੋ ਮਸ਼ੀਨਾਂ ਚੱਲੀ ਜਾਂਦੀਆਂ ਨੇ ਉਹਨਾਂ ਦੀਆਂ। ਤੇ ਆਪਾਂ ਦੇਖਦੇ ਹਾਂ ਮਿੱਤਰੋ ਉੱਥੇ ਜਾ ਕੇ, ਤੇ ਫੇਰ ਮਿਲਦਾ ਤੁਹਾਨੂੰ ਆਪਾਂ ਹੁਣ। ਆ ਲਓ ਜੀ ਕਹਿੰਦੇ ਮਿੱਤਰੋ, ਕਹਿੰਦੇ ਪਹੁੰਚ ਚੁੱਕੇ ਆਪਾਂ ਖੇਤ। ਇੱਥੇ ਲਾ ਦੇ ਆ ਸਵਰਾਜ ਦੀ ਜਾਂ, ਤੇ ਇੱਥੇ ਕਿਹੜਾ ਕੋਈ ਕੁਛ ਕਹਿੰਦਾ ਹੁਣ, ਆਪਣੀ ਏਜੰਸੀ ਹੈ ਮਿੱਤਰੋ, ਕੋਈ ਚੱਕਰ ਵਾਲੀ ਗੱਲ ਨਹੀਂ। ਸਾਈਡ 'ਤੇ ਲਾ ਦੇਣਾ ਟਰੈਕਟਰ ਇੱਥੇ ਆਪਾਂ, ਤੇ ਚੱਲਦੇ ਉਹਨਾਂ ਲਵੇ, ਫੇਰ ਦੇਖਦੇ ਆ ਕੀ ਗੱਲਬਾਤ ਹੁੰਦੀ ਆ ਉੱਥੇ ਜਾ ਕੇ। ਐਂ
ਆ ਕਿੱਧਰ ਆ ਗਿਆ?
ਕੋਈ ਨੀ ਕੋਈ ਨੀ ਠੀਕ ਆ।
ਹੈਂ
ਉਹ ਕਿੱਧਰ ਆ ਗਿਆ?
ਲਓ ਜੀ।
ਟਰਾਲੀ ਟਰਾਲੀ ਐਂਦੀ ਲੈ ਆ, ਚੱਲ ਇੱਥੇ ਹੀ ਲਾ ਦੇ। ਹਾਂ ਸੱਚ, ਸੈੱਟ ਆ ਸੈੱਟ ਆ।
ਹਾਂ ਇੱਥੇ ਇੱਥੇ ਵੀ ਕਰਨੀ ਆ ਫਿਰ, ਮੈਂ ਬਹਿ ਜਾ ਨਾਲ ਤੇਰੇ।
ਹਾਂ ਬਹਿ ਜਾ ਬਹਿ ਜਾ ਬਹਿ ਜਾ, ਆ ਜਾ।
ਹਾਂ ਉਹਨੂੰ ਵੱਡੇ ਵੱਡੀ ਫੜਾਤੀ, ਉਹਨੂੰ ਵੱਡੀ ਫੜਾਤੀ ਹੈ ਮਸ਼ੀਨ ਅੱਜ।
ਡਿਸਟਰਬ ਨਾ ਕਰੀ ਬਸ। ਉਹ ਕਹਿੰਦਾ ਮੈਂ ਚਲਾ ਕੇ ਦੇਖਣੀ ਆ ਵੱਡੀ, ਮੈਂ ਕਿਹਾ ਚਲਾ ਲੈ ਯਾਰ।
ਫੇਰ ਕੀ ਆ।
ਉਹਨੂੰ ਚਲਾਉਣੀ ਆਉਂਦੀ ਨਹੀਂ ਯਾਰ, ਉਹੀ ਫੜਾਤੀ ਉਹਨੂੰ ਤੂੰ।
ਬਸ ਉਹ ਦੇਖੀ ਜਾਊਗੀ ਹੁਣ ਫਿਰ।
ਹੋਰ ਉਹੀ ਨਾ ਖਰਾਬ ਕਰਦੇ।
ਹੋਰ ਕੀ ਆ, ਚਾਰ ਪੰਜ ਹਜ਼ਾਰ ਦਾ ਬਾ- ਉਹ ਅੰਕਲ ਨੂੰ ਜ਼ਿਆਦੇ ਪੈਸੇ ਦੇਣੇ ਪੈਣਗੇ, ਹੋਰ ਤਾਂ ਕੀ ਆ।
ਇਹਨੇ ਤਾਂ ਦਿੱਤੇ ਯਾਰ, ਇਹਨੂੰ ਦਈ ਨਾ ਤੂੰ ਵਾਪਸ।
ਇਹਨੇ ਤਾਂ ਕੱਲ ਹੀ ਪਵਾ ਲਏ ਮੇਰੇ ਤੋਂ। ਇਹਨੂੰ ਕੀ ਨਾ ਦਈਆਂ ਮੈਂ।
ਇਹ ਭੋਰੂ ਹੈਗਾ ਗਾ, ਭੋਰੂ ਹੈਗਾ ਇਹ।
ਇਹ ਇਹ ਛੱਡਦਾ ਪੈਸੇ? ਤੈਨੂੰ ਪਤਾ ਤਾਂ ਹੈਗਾ ਇਹਦਾ। ਇਹ ਕਿੱਥੇ ਛੱਡਦਾ ਆਪਦੇ ਪੈਸੇ।
ਹੋਰ
ਇਹ ਪੈਸੇ ਛੱਡਣ ਲੱਗ ਗਏ ਉਦਣ ਤਾਂ ਹੋ ਗਏ ਨੇ।
ਇਹ ਖੜ ਜੇ ਕਿਵੇਂ ਗਿਆ ਹੁਣ?
ਕਿੱਧਰ ਖੜ ਗਿਆ?
ਖੜਾਈ ਕਿਵੇਂ ਲਈ? ਉਹ ਦੇਖ ਖੜ ਜੀ ਗਿਆ, ਉਹ ਦੇਖ।
ਕਿੱਲਾ ਵਾਲਾ ਵੱਡਾ ਬਾਈ, ਜਲਦੀ ਜਲਦੀ ਕਰਨਾ ਪੈਣਾ ਕੰਮ ਨਾ, ਕਿੱਲਾ ਵਾਲਾ ਵੱਡਾ, ਟਾਈਮ ਵਾਲਾ
ਹੋਰ ਕੱਲ ਵੀ ਹੱਥ ਨਾ ਹੋ ਗਿਆ
ਦੋਸਤ ਆਈ ਮਾੜੀ
ਲੱਗ ਜਾਂਦਾ।
ਸੀ ਆਪਾਂ ਨੂੰ।
ਚਲਾਈ ਹੋਇਆ ਮਸ਼ੀਨ ਜੀ।
ਕੀ ਹੋ ਗਿਆ?
ਲੈ ਮੈਂ ਤੈਨੂੰ ਕਿਹਾ, ਲੈ ਮਾੜੀ ਅੱਕੀ ਆ ਚਲਾ ਤੂੰ ਮਾੜੀ, ਮੈਂ ਜਾ ਕੇ ਆਇਆ ਉਹਦੇ ਕੋਲ।
ਆ ਲਓ ਜੀ ਕਹਿੰਦੇ ਮਿੱਤਰੋ, ਇੱਧਰ ਬਹਿ ਗਏ ਆਪਾਂ।
ਰੁਕਣ ਨਾ ਦੇ, ਚੱਲਣ ਦੇ, ਚੱਲ ਚੱਲੇ ਚੱਲ ਬਸ।
ਕਹਿੰਦੇ ਚਲੋ ਜੀ, ਰੇਸ ਜੀ ਆਪਾਂ ਨਾ ਹੀ ਦਈਏ ਬਾਲੀ, ਘੱਟ ਹੀ ਘੱਟ ਤੀ ਰੱਖ ਦਿਆਂਗੇ। ਹੈਂ ਬਹਿ ਜਾ ਬਹਿ ਜਾ।
ਚੱਲ ਚੱਲ, ਲਾ ਲਾ ਦੋ ਕੁ ਗੇੜੇ, ਮੈਂ ਵੀ ਦੇਖਾਂ ਤੂੰ ਕਿੱਦਾਂ ਕੁ ਚਲਾਉਣਾ।
ਲਓ ਜੀ।
ਚੱਲ ਦੇਖਦੇ ਆ ਫਿਰ, ਤੇਰੀ ਡਰਾਈਵਰੀ ਚੈੱਕ ਕਰਦੇ ਆ ਅੱਜ। ਯਾਰ ਤੂੰ ਆ ਖਾਲੀਆਂ 'ਚ ਚਲਾ ਨਾ, ਤੂੰ ਕਿੱਧਰ ਚਲਾਈ ਜਾਂਦਾ ਯਾਰ?
ਹਾਂ
ਲੈ ਉਹ ਪਿੱਛੇ ਦੇਖੀ, ਮੇਰੇ ਵਾਲੀ ਲੀਕ ਦੇਖ ਤੇ ਤੇਰੇ ਵਾਲੀ ਲੀਕ ਦੇਖ।
ਉਹ ਹਜੇ ਪਹਿਲੀ ਵਾਰ ਬੈਠੇ ਆ, ਡਰਦਾ ਕਾਹਤੇ ਆ ਤੂੰ?
ਯਾਰ ਗੱਜ ਵਰਗੇ ਔਲੇ ਨਹੀਂ ਖਿੱਚਦਾ ਤੂੰ, ਔਲੇ ਤੇਰੇ ਟੇਢੇ ਮੇਢੇ ਆ। ਆ ਭਰ ਗਿਆ।
ਆ ਹੁਣ ਸਿੱਧੇ ਤਾਂ ਹੈ ਗਿਆ, ਭਰ ਗਿਆ। ਫਿਰ ਚੱਲ ਕਿੱਥੇ ਲਾ ਕੇ ਆਈਏ?
ਹੋਰ ਚੱਲ ਚੱਲ ਸਾਹਮਣੇ ਚੱਲ, ਉਹ ਸਾਹਮਣੇ ਹੀ ਲਾ ਦੇ ਉਹਨਾਂ ਦੇ, ਖਾਲੀ ਪਈ ਆ, ਕਿਹੜਾ ਹੁਣ ਆਉਂਦਾ।
ਲਾ ਦਿੰਦੇ ਆ, ਲਾ ਦਿੰਦੇ ਆ।
ਇੱਥੇ ਲਾ ਦੇ ਬਸ। ਚੱਲ ਆ ਜਾ, ਬਹਿ ਜਾ ਬਹਿ ਜਾ, ਕਰਦੇ ਆ ਖਾਲੀ।
ਹੋ ਤਾਂ ਗਈ। ਹਾਂ ਹਾਂ ਚੱਲ ਚੱਲ।
ਉਹ ਮੈਂ ਕਹਿੰਦਾ ਬਾਬੇ ਕੋਲੋਂ ਇੱਕ ਮਸ਼ੀਨ ਜੀ ਹੋਰ ਨਾ ਫੜ ਲਿਆਈਏ।
ਓਏ ਹੋਰ ਯਾਰ ਬਹੁਤ ਟਾਈਮ ਲੱਗ ਜੂਗਾ, ਜਾਂ ਇੱਕ ਜਣਾ ਲੈ ਆਉਣੇ ਆ ਜਾ ਕੇ, ਮੈਂ ਲੈ ਆਉਣਾ ਜਾਂ ਫਿਰ।
ਬਹੁਤ ਟਾਈਮ। ਜਾ ਲੈ ਆ, ਭੱਜ ਕੇ ਲੈ ਕੇ ਆ।
ਹਾਂ ਓਏ ਓਏ ਬਚ ਗਏ ਬਚ ਗਏ।
ਤੂੰ ਆ ਚਲਾ ਲਈ, ਫਿਰ ਮੈਂ ਵੱਡੇ ਵਾਲੀ ਚਲਾ ਲੂੰਗਾ।
ਆਹਾ ਹਾਂ, ਬਾਹਲਾ ਸਿਆਣਾ ਨਾ ਤੂੰ ਤਾਂ।
ਤੇਰੇ ਤੇਰੇ ਤੋਂ ਆਹੀ ਨਹੀਂ ਚੱਲੀ, ਤੂੰ ਤਾਂ ਆਹੀ ਗੱਜ ਵਾਲੇ ਸੋਹਣੇ ਖਿੱਚੇ ਸੀ।
ਉਹਦਾ ਚਲਾ ਲੂੰ, ਤੂੰ ਦੇਖੀ ਜਾ ਤੂੰ।
ਚਲਾ ਲਈ ਤੂੰ,
ਚਲੋ ਜੀ ਕਹਿੰਦੇ ਮਿੱਤਰੋ,
ਤੇਰਾ ਕੰਮ ਮੈਨੂੰ ਦੇਖਿਆ ਲੱਗ।
ਇਹ ਬੋਲੀ ਜਾਊਗਾ ਭੂਰੂ ਜਾਂ ਤਾਂ ਇਹ। ਆਪਾਂ ਚੱਲਦੇ ਆ ਇੱਥੋਂ ਹੁਣ। ਇਹ ਪਚਵੰਜਾ ਕੱਢੀਏ ਬਾਹਰ, ਬ੍ਰੇਕ ਲਾ ਕੇ ਕਹਿੰਦੇ ਐ। ਤੇ ਲਓ ਜੀ ਕਹਿੰਦੇ ਮਿੱਤਰੋ, ਕਹਿੰਦੇ ਮਸ਼ੀਨ ਇੱਕ ਹੋਰ ਲਈਏ ਫਿਰ ਆਪਾਂ ਅੱਜ। ਕਹਿੰਦੇ ਮੈਨੂੰ ਤਾਂ ਐਂ ਸੀ, ਮੈਂ ਕਿਹਾ ਚੱਲ ਟਰਾਲੀ ਦੇ ਜ਼ੋਰ ਪਰਖਾਂ, ਕਹਿੰਦੇ ਮਸ਼ੀਨ ਤੇ ਵੀ ਪਰਖਿਆ ਜਾਊ ਜ਼ੋਰ। ਲਾਲ ਜੀ ਖੜੀ ਆ ਮੈਨੂੰ ਲੱਗਦਾ ਮਿੱਤਰੋ ਉੱਥੇ, ਇਹ ਜੀ ਲਾਲ ਖੜੀ ਆ, ਹੋਰ ਕੰਪਨੀ ਦੀ ਸ਼ਾਇਦ ਉਹ। ਤੇ ਉਹ 'ਤੇ ਦੇਖਦਾ ਮਿੱਤਰੋ ਜ਼ੋਰ ਪਰਖਿਆ ਜਾਣਾ ਕਹਿੰਦੇ ਅੱਜ। ਤੇ ਕਹਿੰਦੇ ਲਓ ਜੀ ਕਹਿੰਦੇ ਮਿੱਤਰੋ, ਕਹਿੰਦੇ ਆਪਾਂ ਪਹੁੰਚ ਚੁੱਕੇ ਹਾਂ ਫੈਕਟਰੀ ਦੇ ਵਿੱਚ। ਤੇ ਇੱਧਰ ਮੋੜ ਦੀ ਇੱਧਰ ਫੈਕਟਰੀ ਆ ਦੇਖੋ, ਐ ਫੈਕਟਰੀ ਨਹੀਂ ਮਤਲਬ ਕਿ ਇਹ ਕਿਸੇ ਦਾ ਖੇਤ ਖੂਤ ਜਾਂ ਆਪਾਂ ਇਹਨਾਂ ਤੋਂ ਕਿਰਾਏ ਤੇ ਲੈ ਜਾਂਦੇ ਹਾਂ ਮਸ਼ੀਨਾਂ, ਆਪਣੇ ਜਾਣ ਪਛਾਣ 'ਚ ਹੀ ਨੇ। ਤੇ ਇੱਥੋਂ ਪੁੱਛ ਲਈਏ ਬਾਬੇ ਜੀ ਤੋਂ, ਫੇਰ ਆਪਾਂ ਅੰਦਰੋਂ ਮਸ਼ੀਨ ਪਵਾ ਕੇ ਲਿਆ ਪਾ ਕੇ ਲਿਆਵਾਂਗੇ। ਉਹ ਖੜਦਾ ਝੋਟਿਆ ਇੱਥੇ ਮਿੱਤਰੋ, ਖੜ ਜਾਈਏ ਇਹਨੂੰ, ਫਿਰ ਆਪਾਂ ਪੁੱਛ ਕੇ ਆਈਏ ਪਹਿਲਾਂ ਤਾਂ ਅੰਦਰੋਂ। ਤੇ ਲਓ ਜੀ ਕਹਿੰਦੇ ਮਿੱਤਰੋ, ਕਹਿੰਦੇ ਪਾ ਲਈ ਆਪਾਂ ਮਸ਼ੀਨ ਉੱਥੋਂ ਹੁਣ ਅੱਗਿਓਂ। ਤੇ ਬਾ ਗੱਲ ਤਾਂ ਆਪਾਂ ਕਰ ਲਈ ਸੀ ਬਾਬੇ ਨਾਲ ਪਹਿਲਾਂ ਵੀ, ਕੱਲ੍ਹ ਵੀ ਕਰਕੇ ਗਏ ਸੀ ਬਾਬੇ ਨਾਲ ਗੱਲ ਜੀ, ਇਹ ਤਾਂ ਆਪਣੀ ਜਾਣ ਪਛਾਣ ਤੋਂ ਹੀ ਹੈਗਾ। ਤੇ ਇੱਧਰ ਚੱਲਦੇ ਆ ਕਹਿੰਦੇ ਮਿੱਤਰੋ ਆਪਾਂ, ਇੱਥੇ ਖੜੀ ਆ ਮਸ਼ੀਨ। ਉਹ ਕਿਹੜੀ ਪਾਈਏ ਮਿੱਤਰੋ ਮਸ਼ੀਨ? ਵੱਡੀ ਪਾਉਣੇ ਆ ਕਹਿੰਦੇ ਝੋਟੇ ਮਗਰ ਤਾਂ। ਉਹ ਜੋਸਨ ਦਾ ਛੱਤੀ ਤੀਹ ਮਗਰ ਛੋਟੀ ਜਿਹੀ ਪਾਈ ਫਿਰਦਾ ਉਹ। ਇੱਥੇ ਖੜਾ ਖੜ ਜਾ ਖੜ ਜਾ, ਦੇਖ ਲਈਏ ਆਪਾਂ ਸਾਰਾ ਕੁਛ ਹੈਗਾ ਕਿਤੇ ਪੀਟੀਓ ਪੂਟੀਓ ਜੀ ਹੈ ਨਾ, ਕਿਤੇ ਹੋਵੇ ਨਾ ਅੱਧਾ ਸਮਾਨ ਆਪਾਂ ਹੀ ਲੈ ਜਾਈਏ। ਸੈੱਟ ਆ ਸੈੱਟ ਆ, ਇਹ ਪਾ ਲਈਏ ਕਹਿੰਦੇ ਝੋਟੇ ਮਗਰ ਕਹਿੰਦੇ ਐ।
ਇੱਥੇ ਆਪਾਂ ਇੱਕ ਆਹ ਲਾ ਦਈਏ ਇਹਦੀਆਂ ਹੋਰਸਿਸ ਦੀਆਂ। ਹਾਂ ਲੱਗ ਗਿਆ ਮਿੱਤਰੋ, ਕਹਿੰਦੇ ਪਾਈਪਾਂ ਪੂਪਾਂ ਜਿਹੀਆਂ ਲਾਤੀਆਂ ਆਪਾਂ ਹੁਣ, ਤੇ ਚੱਲਦੇ ਆਂ ਬਾਬੇ ਨੂੰ ਵੀ ਦੱਸ ਚੱਲਦੇ ਆਂਗੇ ਵੀ ਆਹ ਮਸ਼ੀਨ ਲੈ ਗਏ ਅਸੀਂ, ਤੇ ਫੇਰ ਦੇਖਦੇ ਹਾਂ ਮਿੱਤਰੋ। ਕਹਿੰਦੇ ਕੱਲ੍ਹ ਮਿੱਤਰੋ ਮਸ਼ੀਨ ਆਪਾਂ ਪ੍ਰੋਟੈਕ ਮਗਰ ਲੈ ਕੇ ਗਏ ਸੀ ਕਿ ਉੱਥੇ ਪਾਈਪਾਂ ਜਿਹੀਆਂ ਲਾਉਣੀਆਂ ਭੁੱਲ ਗਏ ਆਪਾਂ ਇਹਦੀਆਂ ਇਹ, ਤੇ ਉਹ ਇਹਦਾ ਇੰਨਾ ਜ਼ੋਰ ਲੱਗਿਆ ਕਿਉਂਕਿ ਮਿੱਤਰੋ ਪਿੱਛੇ ਦੇਖੋ ਤੁਸੀਂ ਉਹ ਟਾਇਰ ਜਿਹਾ ਨਾ ਮੁੜਦਾ ਗਾ ਉਹਦਾ, ਤਾਂ ਕਰਕੇ ਉਹ ਜ਼ੋਰ ਜਿਹਾ ਲਵਾਈ ਗਿਆ ਟਰੈਕਟਰ, ਜ਼ੋਰ ਜਿਹਾ ਲਵਾਈ ਗਿਆ, ਮਤਲਬ ਕਿ ਮਸ਼ੀਨ ਆ ਟਰੈਕਟਰ ਦਾ। ਤੇ ਪਾਈਪਾਂ ਲਾ ਲਾਤੀਆਂ ਤਾਂ ਹੀ ਹੁਣ ਪਹਿਲੀ ਆਪਾਂ ਇੱਥੇ ਦੱਸਿਆ ਹੀ ਹੈ ਵੀ ਆਹ ਮਸ਼ੀਨ ਲੈ ਕੇ ਗਏ ਆ ਆਪਾਂ ਹੁਣ ਵੱਡੀ, ਜਾਂ ਇੱਥੇ ਹਾਰਨ ਮਾਰ ਦਿੰਦੇ ਹਾਂ। ਹਾਏ ਬਾਬਾ ਹੈਗਾ, ਆਏਗਾ ਹੈਂ ਹਾਰ ਨਹੀਂ ਮਿੱਤਰੋ ਖਰ ਉਹ ਯਾਰ ਮਿੱਤਰੋ ਆਪਾਂ ਸੁੱਚ ਉਹ ਨਹੀਂ ਲਾਈ ਹੈਗੀ, ਤਾਰਾਂ ਨਹੀਂ ਲਾਈਆਂ ਹੈਗੀਆਂ, ਆਪਾਂ ਦੱਸਿਆ ਹੋਣੇ ਹੈਗੇ। ਤੇ ਲਓ ਜੀ ਕਹਿੰਦੇ ਮਿੱਤਰੋ, ਕਹਿੰਦੇ ਹੁਣ ਚੱਲਦੇ ਆਪਾਂ ਖੇਤ 'ਚ, ਫੇਰ ਮਿਲਦੇ ਆ ਮਿੱਤਰੋ ਆਪਾਂ ਤੁਹਾਨੂੰ ਜਾ ਕੇ ਸਿੱਧਾ ਖੇਤ 'ਚ ਹੁਣ। ਐ ਲਓ ਜੀ ਕਹਿੰਦੇ ਮਿੱਤਰੋ ਆਪਾਂ ਉਹ ਚਲਾ ਲਈਏ ਇੱਕ ਵਾਰੀ ਆਪਣਾ, ਕੀ ਕਹਿੰਦੇ ਹੁੰਦੇ ਨੇ ਉਹ ਆ, ਕਿਉਂ
ਤਾਂ ਗਿਆ, ਸ਼ੁਕਰ ਕਰ ਪਹੁੰਚ ਗਿਆ, ਸੁੱਕਾ ਮੋੜ ਆਇਆ ਉੱਥੋਂ।
ਹੋਰ
ਕਿਉਂ ਸੁੱਕੇ ਨੂੰ ਦੱਸ ਕੀ ਹੋਇਆ?
ਬੁੱਢ- ਬੁੱਢੇ ਨੇ ਬਾਂਗਿਆ ਨੀ ਤੈਨੂੰ।
ਇਹ ਤੇ ਕਹਿੰਦਾ ਤਾਇਆ ਬਾਬੇ ਨੇ ਧਰ ਲਿਆ ਤੈਨੂੰ।
ਲੈ ਹੁਣ ਹੌਲੀ ਹੌਲੀ ਗਏ ਸੀਗੇ, ਗਰਮ ਨਹੀਂ ਸੀ ਟਰੈਕਟਰ, ਇੱਥੇ ਚਲਾ ਲਾ ਬਜਾ ਲਓ ਜੇ।
ਅੱਛਾ, ਲਾ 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 ਵਿਚਾਲੇ
ਚਲਾ ਦੇ ਚਲਾ ਦੇ ਚਲਾ ਦੇ।
ਹੂੰ
ਓਏ, ਹਲਾਂ ਜੀ ਵਾਲੀ ਵਾਲੇ ਮਿੱਧੀ ਨਾ।
ਹਾਂ ਹਾਂ ਕੋਈ ਨਹੀਂ, ਡਰਦਾ ਕਾਹਤੇ ਆ ਤੂੰ?
ਉਹ ਮੈਂ ਕਿਹਾ ਤੂੰ ਨਵਾਂ
ਇੱਥੇ ਖੜਾ
ਉਹ
ਨਵਾਂ ਡਰਾਈਵਰ ਆ।
ਦਈਏ।
ਤੇਰੀ ਡਰਾਈਵਰੀ ਦੇਖੀ ਆ ਨਾ ਮੈਂ ਹੁਣੇ, ਤੇਰੀ ਡਰਾਈਵਰੀ ਦੇਖੀ ਆ, ਡਰਨਾ ਬਣਦਾ ਸਾਡਾ।
ਉਹ ਕੋਈ ਨਹੀਂ, ਡਰਦਾ ਕਾਹਤੇ ਆ ਤੂੰ? ਬੜਾ ਡਰਦਾ।
ਸਹੀ ਗੱਲ ਆ। ਉਹ ਉਹ ਪ- ਪੱਟੂ ਸਿੱਧੀ ਰਾਹ ਤੋਂ ਲਾਈ ਜਾਂਦਾ।
ਹੁਣ ਇੱਥੋਂ ਹੀ ਲਾਹਾਂਗੇ, ਇੰਨਾ ਦੱਸ ਕਿੱਡਾ ਕੁ ਰਾਹ ਗਾ ਇਹ।
ਨਹੀਂ ਚੱਲ ਇੱਧਰ ਤਾਂ ਢਾਲ ਘੱਟ ਆ ਅੱਗੇ ਉਹ।
ਕੋਈ ਨਾ ਬਾਬਾ ਗੋਡੇ ਤੋੜੂਗਾ ਇਹਦੇ, ਬਾਬਾ ਗੋਡੇ ਤੋੜੂਗਾ ਇਹਦੇ।
ਨਹੀਂ ਤੋੜਦਾ।
ਬਾਬੇ ਦੇ ਤਾਂ
ਭਾਵੇਂ ਬੁੱਢੇ ਵਾਲੇ ਚੱਕਰ ਚ ਨਹੀਂ, ਮਸ਼ੀਨ ਵਾਲੇ ਚੱਕਰ ਚ ਤਾਂ ਜ਼ਰੂਰ ਤੋੜੂ।
ਬਾਬੇ ਓਏ ਆ ਭਰ ਗਿਆ ਦੁਬਾਰ ਤੋਂ, ਮੈਂ ਖਾਲੀ ਕਰਕੇ ਆਇਆ। ਅਗਰ ਨੂਰ ਮਾੜਾ ਖਾਲੀ ਕਰਕੇ ਆਈ ਯਾਰ।
ਕਰਿਆ ਕਰਿਆ।
ਆ ਮੇਰੇ ਤੋਂ ਤਾਂ ਯਾਰ ਲੱਥਦਾ ਹੀ ਨਹੀਂ, ਪਤਾ ਨਹੀਂ ਚੱਲਦਾ ਹੀ ਨਹੀਂ, ਪਤਾ ਨਹੀਂ ਕੀ ਯਾਰ ਕਿਹੜਾ,
ਕਿਹੜੀ? ਆ ਲੈ ਯਾਰ ਚਲਾ ਲਾ, ਤੂੰ
ਤੂੰ ਗੇਅਰ ਲੀਵਰ
ਪਤਾ ਨਹੀਂ ਕਿਉਂ ਆ ਯਾਰ ਮਸ਼ੀਨ ਜੀ।
ਚਲਾ ਲਾ।
ਨਹੀਂ ਪਿਆ, ਗੇਅਰ ਲੀਵਰ ਜ਼ੋਰ ਲਵਾਉਂਦਾ ਹੁੰਦਾ। ਤੇਰੇ ਚ ਜ਼ੋਰ ਹੈ ਨੀਗਾ, ਜ਼ੋਰ ਤਾਂ ਗਰਨੂਰ ਚ ਆ।
ਹੋਰ
ਹੋਰ ਗਰਨੂਰ ਚ ਜ਼ੋਰ ਆ। ਮੈਂ ਯਾਰ ਆਹ ਤੇਰੇ ਵਾਲੀ ਚਲਾ ਕੇ ਦੇਖਦਾ ਅੱਜ, ਕਹਿੰਦੇ ਗਰਨੂਰ ਵਾਲਾ ਕਹਿੰਦੇ ਅੱਠ ਸੌ ਪਚਵੰਜਾ ਚਲਾ ਕੇ ਦੇਖਦਾ ਜੱਟ ਇਹਦੇ, ਇਹਦੇ ਵਾਲਾ ਅੱਠ ਸੌ ਪਚਵੰਜਾ ਦੇਖਾਂ ਯਾਰ ਮਾੜਾ ਜਿਹਾ।
ਚਲਾ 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 ਚਲਾ, ਤੂੰ ਚਲਾ। ਹਾਂ
ਨਹੀਂ ਵਧੀਆ ਬੜਾ ਥੋੜੀ, ਅੱਠ ਸੌ ਪਚਵੰਜਾ ਘੈਂਟ ਆ।
ਇੱਥੇ ਲਾ ਦਈਏ ਕਹਿੰਦੇ ਮਿੱਤਰੋ ਆਪਾਂ, ਚਲੋ ਜੀ ਤੇ ਖੜਾ ਕੇ ਲਾ ਦਈਏ, ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਹੁਣ।
ਦੇਖਦੇ ਆ ਫਿਰ ਚਲ।
ਆ ਫੜਾ ਓਏ ਵੱਡੀ ਮਸ਼ੀਨ ਹੁਣ ਭੋਰੂ ਜਾ।
ਮੂਹਰੇ ਆਪਣੀ ਸੱਜੇ ਪਾਸੇ ਰਹਿੰਦੀ ਆ। ਵੱਡੀ ਕੋਈ ਨਹੀਂ ਮਿਲਦੀ।
ਆ ਮੈਂ ਤਾਂ ਛੋਟੀ ਛੋਟੀ ਨਹੀਂ ਚੱਲਦੀ ਹੈਗੀ।
ਵੀਰੇ ਉਹ ਮੇਥੋਂ ਨਹੀਂ ਚੱਲਦੀ, ਤਾਂ ਹੀ ਤਾਂ ਮੈਂ ਆ ਫੜੀ ਆ।
ਹੋਰ ਗੱਲ ਤਾਂ ਉਹੀ ਹੈਗੀ, ਇਹ ਚੱਲਦੀ ਨਹੀਂ ਹੈਗੀ ਇੱਕ ਬੱਟ ਤੇ, ਕਿਵੇਂ ਉਹ ਹੋ ਜੂ ਯਾਰ।
ਤੂੰ ਇੱਕ ਹੋਰ ਲੈ ਜਾ।
ਹੋਰ ਕਿੱਥੇ, ਇੱਕ ਬਸ ਆਹ ਵੱਡੀ ਰਹਿ ਗਈ ਆ, ਛੋਟੀ ਰਹਿ ਗਈ ਹੋਰ ਇੱਕ ਇੱਥੇ, ਇੱਥੇ ਚਲਾ ਦੇ ਚੱਲ।
ਓਏ ਉਹਨੂੰ ਬਾਬੇ ਨੂੰ ਪੁੱਛ ਲੈ ਕੋਈ ਖੜੀ ਆ ਵੱਡੀ ਦਾ ਯਾਰ, ਲੈ ਆ, ਛੋਟੀ ਨਾਲ ਕੰਮ ਹੁੰਦਾ ਹੀ ਨਹੀਂ।
ਓਏ ਇੱਥੋਂ ਪਰਾਂ ਨੂੰ,
ਉਹ ਕਹਿੰਦਾ ਗਈ ਹੋਈ ਹੈ, ਕਹਿੰਦਾ ਇੱਕ ਹੋਰ ਉੱਥੇ
ਓਏ ਤੂੰ ਇੱਥੋਂ ਪਰਾਂ ਨੂੰ ਕੱਟ ਲਿਆ ਕਰੀਂ, ਠੀਕ ਆ ਜੋਸਨਾ।
ਦੇਖ ਲੈ ਕੀ ਪਤਾ ਪਈ ਹੋਵੇ ਯਾਰ ਕੋਈ। ਆ ਛੋਟੀਆਂ ਦਾ ਢੰਗ ਨਾਲ ਚੱਲਦੀਆਂ ਨਹੀਂ ਗੀਆਂ।
ਨਹੀਂ ਹੈਗੀ ਯਾਰ। ਬਸ ਚੱਲ ਪਈ ਯਾਰ ਜਿਹੇ ਜਿਹੀ ਚੱਲਦੀ ਆ।
ਸਹੀ ਗੱਲ ਓਏ, ਅੜਾਣਾ ਨੀ ਟਾਪੇ ਜੇ ਨਾ ਅੜਾ ਦੀ। ਬਸ ਲੰਘ ਗਏ ਲੰਘ ਗਏ।
ਉਹ ਨਹੀਂ ਅੜਾਉਂਦਾ।
ਹਾਂ ਹਾਂ ਬਸ ਜਿਹੋ ਜਿਹੀ ਚੱਲਦੀ ਆ, ਮੈਂ ਇੱਥੇ ਛੋਟੀ ਮੈਂ ਚਲਾਈ ਜਾਂਦਾ ਗਾ, ਨਹੀਂ ਮੈਨੂੰ ਵੱਡੀ ਫੜਾ ਦਿਓ।
ਚੱਲ ਬਸ ਥ- ਥਾਂ ਨਾ ਛੱਡੀ, ਭਾਵੇਂ ਥੋੜਾ ਕੱਢ ਦੀ।
ਹਾਂ ਹਾਂ ਕੋਈ ਨਹੀਂ
ਨਿੱਕੇ ਨਿੱਕੇ ਥਾਂ ਵਿੱਚ ਗੇੜੇ ਨਹੀਂ ਲੱਗਣੇ।
ਕੋਈ ਨਹੀਂ, ਮੈਂ ਤੈਨੂੰ ਦੋ ਵੱਟਾਂ ਛੱਡੀ ਆ ਨਾ, ਦੋ ਚੱਕਦੀਆਂ ਨੇ ਵੱਟਾਂ ਇਹ ਤੁਹਾਡੇ ਵਾਲੀ ਆਹ
ਹੋਰ।
ਬਸ ਦੋ
ਵੱਡੀ।
ਹਾਂ ਹਾਂ, ਬਸ ਸੈੱਟ ਜਾ ਕਰਕੇ ਚੱਲਣ ਦੇ ਯਾਰ ਕੰਮ।
ਚੱਕੀ ਆ। ਆਹ ਦੇਖ ਕਹਿੰਦੇ ਭਰਨ ਵਾਲੀ ਹੈ, ਕਿੰਨੀ ਕੁ ਭਰ ਗਈ ਵੇਖੀਏ, ਇਹ ਤਰਾਨਵੇਂ ਪਰਸੈਂਟ ਹੋ ਗਈ ਓਏ।
ਹਾਂ
ਉਹਦਾ ਉਦੋਂ ਹੀ ਭਰ ਜਾਂਦੀ ਹੈ ਯਾਰ।
ਉਹਦਾ ਛੋਟੀ ਵਾਲੀ ਆ ਮਿੱਤਰੋ, ਇਹ ਤਾਂ ਉਹਦੀ ਭਰ ਜੂਗੀ। ਇਹਨੂੰ ਆਪਾਂ ਛੇਤੀ ਛੇਤੀ ਗੇੜੇ ਲਾਉਣੇ ਆ, ਫਿਰ ਆਪਾਂ ਤੁਹਾਨੂੰ ਮਿਲਦੇ ਆਂਗੇ ਮਾਲ ਜਦੋਂ ਵੱਢਿਆ ਗਿਆ ਇਹ, ਮਤਲਬ ਕਿ ਜਦੋਂ ਆਲੂ ਪੱਟੇ ਗਏ ਸਾਰੇ ਆਪਣੇ ਇੱਥੋਂ। ਇਹ ਉਹ ਲਾਈ ਚੱਲੋ ਗੇੜੇ ਜੇ ਯਾਰ ਮਿੱਤਰੋ, ਕੋਈ ਚੱਕਰ ਵਾਲੀ ਗੱਲ ਨਹੀਂ, ਵੱਡੀ ਮਸ਼ੀਨ ਨਹੀਂ ਨਾ ਫੜਾਈ, ਕੋਈ ਨਹੀਂ। ਹੁਣ ਕਰਾਂਗੇ ਮਿੱਤਰੋ ਆਪਾਂ ਸੈੱਟ ਇਹਨਾਂ ਨੂੰ ਥੋੜ੍ਹਾ ਜਿਹਾ, ਟੱਕਰੀ ਚੱਲ ਬਸ ਹੁਣ। ਇਹਨੂੰ ਕੋਈ ਪਰਵਾਹ ਨਹੀਂ ਮਿੱਤਰੋ ਛੱਤੀ ਤੀਹ ਨੂੰ, ਕਿਉਂਕਿ ਇੱਕ ਤਾਂ ਵੱਟ ਚੱਕਦੀ ਹੈ ਇਹਦੇ 'ਚ, ਇੰਨਾ ਕਿੰਨਾ ਕੁ ਜ਼ੋਰ ਲਾਉਂਦੀ ਆ। ਉਹ ਮਸ਼ੀਨ ਮਤਲਬ ਵੱਡੀ ਆ ਥੋੜ੍ਹੀ ਜਿਹੀ। ਧੂੰਆਂ ਦੇਖੋ ਮਾਰਦਾ ਪਚਵੰਜਾ, ਇੱਧਰ ਧੂੰਆਂ ਹੀ ਨਹੀਂ ਮਾਰਦਾ ਇਹ, ਇੱਧਰੋਂ ਮੋੜਦੀ ਹੁਣ ਐ। ਆਹ ਤਾਂ ਅੱਧੀ ਵੀ ਹੋ ਗਈ ਲੈ ਮਿੱਤਰੋ, ਕੀ ਕਰ ਸਕਦੇ ਇਹਦਾ ਹੁਣ ਛੋਟੀ ਜਿਹੀ ਦਾ। ਇਹ ਮਿੱਤਰੋ ਬਾਬੇ ਨੂੰ ਨਾ ਕਹਾਂਗੇ ਵੀ ਇੱਕ ਮਸ਼ੀਨ ਹੋਰ ਲਿਆ ਆ, ਵੀ ਆਹ ਛੋਟੀਆਂ ਕਟਾ ਕੇ ਇੱਕ ਵੱਡੀ ਹੋਰ ਲਿਆ। ਇਹ ਲਓ ਜੀ ਕਹਿੰਦੇ ਮਿੱਤਰੋ, ਕਹਿੰਦੇ ਮਿੱਤਰੋ ਜੇ ਮਸ਼ੀਨ ਵੱਡੀ ਹੁੰਦੀ ਨਾ ਫੇਰ ਸਵਾਦ ਆਉਂਦਾ, ਪਚਵੰਜਾ ਫੜਦਿਆਂ ਤਾਂ ਮਿੱਤਰੋ ਦੇਖਦੇ ਆ ਫਿਰ ਜੇ ਫੜਾਉਂਦਾ ਉਹ। ਚਲਾ ਛੋਟੀ ਠੀਕ ਆ ਮਿੱਤਰੋ, ਜਿਹੋ ਜਿਹਾ ਕੰਮ ਕਰਦੇ ਆ ਕਰੀ ਚੱਲੋ। ਇੱਥੇ ਮੋੜ ਦੇ ਇਹਨੂੰ ਆਈ ਜਾਂਦੀ ਆ ਛੂਕਰੀ ਕਹਿੰਦੇ ਐ ਰੜਕਾ ਕੱਢ ਦੋ ਇਹਦੇ ਮਿੱਤਰੋ ਕਹਿੰਦੇ ਬਸ। ਤੇ ਕਹਿੰਦੇ ਲਓ ਜੀ ਮਿੱਤਰੋ, ਕਹਿੰਦੇ ਇੱਧਰ ਕਹਿੰਦੇ ਲੱਗ ਰਿਹਾ ਕਹਿੰਦੇ ਆਪਣਾ ਲਾਸਟ ਗੇੜਾ ਸੀ ਇਹ। ਤੇ ਇੱਧਰ ਕਹਿੰਦੇ ਸਾਰਾ ਹੋ ਚੁੱਕਾ, ਇੱਕ ਅੱਧੀ ਚਲੋ ਬੱਲ ਜੀ ਰਹਿ ਜਾਂਦੀ, ਇੱਥੇ ਹੀ ਰਹਿ ਗਈ ਆ, ਦੇਖੋ ਸਾਹਮਣੇ ਹੀ ਪਈ ਆਪਣੇ। ਤੇ ਆਹ ਲਓ ਜੀ ਕਹਿੰਦੇ ਖਾਲੀ ਹੋ ਚੁੱਕਿਆ ਇਹ, ਇਹਨੂੰ ਥੱਲੇ ਕਰ ਲਈ ਆਪਾਂ ਹੁਣ। ਤੇ ਉੱਧਰ ਦੇਖੋ ਕਹਿੰਦੇ ਜੋਸਨ ਦੀ ਲੱਗ ਰਿਹਾ, ਇਹਨੂੰ ਆਪਾਂ ਸਾਈਡ ਸੂਟ ਤੇ ਲਾ ਆਈਏ। ਚੱਲ ਵੀ ਕਹਿੰਦੇ ਝੋਟਿਆ ਐ ਪੱਟ ਪੱਟ ਕੇ ਗੇਅਰ ਪਾਉਂਦਾ ਮਿੱਤਰੋ ਕਹਿੰਦੇ। ਉਹ ਚੱਕਦੀ ਉੱਤੇ ਵੀ ਆਪਾਂ ਇੱਕ ਆ ਵੀ ਦੱਬ ਦਈਏ। ਆ ਲਓ ਜੀ ਕਹਿੰਦੇ ਮਿੱਤਰੋ
ਕਰਤੀਆਂ ਕਿ ਮੈਂ ਇਹਨੇ ਟਰਾਲੀ ਲਾ ਕੇ ਆਉਣਾ।
ਆ ਜਾਓ ਆ ਜਾਓ।
ਟਰੈਕਟਰ ਹੀ ਇੱਧਰ ਦੀ, ਟਰੈਕਟਰ ਹੀ ਇੱਧਰ ਦੀ ਲੈ ਜਾਂਦਾ ਯਾਰ ਮੈਂ ਤਾਂ।
ਕਿੱਧਰ ਦੀ?
ਇੱਧਰ ਜਿੱਧਰ ਦੀ ਆਏ ਆ।
ਮੈਂ ਇਹਨੇ ਟਰਾਲੀ ਲਾਉਣਾ ਇੱਥੇ, ਉਹ ਲਿਆ ਕੇ ਜਿਹੜੀ ਗਰਨੂਰ ਲੈ ਕੇ ਆਇਆ।
ਅੱਛਾ
ਤੁਸੀਂ ਚੱਲੋ।
ਚੰਗਾ ਚੰਗਾ।
ਉਹ ਤਾਂ ਮੈਂ ਲਈ ਜਾਈ ਜਾਂਦਾ ਉੱਥੇ ਤਾਂ,
ਦੇਖ
ਠੀਕ ਆ।
ਦੇਖੋ ਉੱਥੇ ਜਾ ਕੇ ਬੋਰੀਆਂ ਬੋਰੀਆਂ ਭਰਤੀਆਂ ਕਿ।
ਉਹ ਮੈਂ ਜਾਈ ਜਾਂਦਾ ਭੋਰੂ ਉੱਥੇ।
ਆਪਾਂ ਦੋਵੇਂ ਜਾਂਦੇ ਆ। ਆ ਜਾ, ਦੋਵੇਂ ਜਾਂਦੇ ਆ।
ਕਿੱਥੇ ਚੱਲਿਆ?
ਲੈ ਆ ਤੂੰ।
ਆਹ ਦੇਖ ਮੈਂ ਤਾਂ ਪਹੁੰਚ ਵੀ ਗਿਆ ਇੱਥੇ।
ਤੇ
ਤੇਰਾ ਓਏ ਤੂੰ ਅੱਠ ਸੌ ਪਚਵੰਜਾ ਵਾਲੀ ਟਰਾਲੀ ਇੱਥੇ ਲਾ ਦੇ।
ਕਿੱਥੇ?
ਇੱਥੇ ਆ ਆਲੂਆਂ ਕੋਲ ਆ ਵੀ ਭਰਨਗੇ ਬੋਰੀਆਂ।
ਕੋਈ ਨਾ ਓਏ, ਤੂੰ ਆ ਤੂੰ ਮਸ਼ੀਨ ਜੀ ਨਾ ਲਾਈ, ਮਸ਼ੀਨ ਨਾ ਲਾਈ, ਮੈਂ ਲਾਤੀ ਆ ਮਸ਼ੀਨ, ਤੂੰ ਨਾ ਲਾਈ। ਮੈਂ ਲੈ ਜਾਣਾ ਟਰਾਲੀ ਵਾਹਨ ਚ।
ਅੱਛਾ
ਤੁਸੀਂ ਉੱਧਰ ਦੇਖੋ ਬੋਰੀਆਂ ਬੋਰੀਆਂ ਭਰਤੀਆਂ ਕੇ।
ਹਾਂ ਹਾਂ ਦੇਖਦੇ ਹਾਂ ਦੇਖਦੇ ਹਾਂ।
ਉਹ ਦੇਖੋ, ਦੇਖੀ ਦੇਖੀ ਦੇਖੀ, ਕੰਮ ਹੋਰ ਹੀ ਹੁੰਦਾ ਸੀਗਾ। ਚਾੜਤੀ ਸੀ ਟਰਾਲੀ ਦੇ ਉੱਤੇ।
ਭੋਰੂ ਤੇ ਹੈਗਾ।
ਲਓ ਜੀ ਕਹਿੰਦੇ ਮਿੱਤਰੋ, ਕਹਿੰਦੇ ਹੁਣ ਦੇਖਦੇ ਟਰਾਲੀਆਂ ਜ਼ੋਰ ਪਰਖ ਜਾਊ ਕਹਿੰਦੇ ਹੁਣ, ਕਹਿੰਦੇ ਦੇਖਦੇ ਆ ਮਿੱਤਰੋ ਉੱਥੇ ਜਾ ਕੇ ਕੀ ਬਣਦਾ ਹੁਣ ਆਪਣਾ। ਤੇ ਲਓ ਜੀ ਕਹਿੰਦੇ ਮਿੱਤਰੋ, ਕਹਿੰਦੇ ਆਪਾਂ ਪਹੁੰਚ ਚੁੱਕੇ ਕਹਿੰਦੇ ਹੁਣ ਖੇਤ ਵਾ ਆ ਲੈ ਕਹਿੰਦੇ ਮਿੱਤਰੋ ਪਹੁੰਚ ਚੁੱਕੇ ਆਂਗੇ। ਤੇ ਇੱਧਰ ਦੇਖ ਸਕਦੇ ਹੋ ਕਹਿੰਦੇ ਆਪਣਾ ਐ ਛਪੰਜਾ ਤੀਹ ਵੀ ਆ ਰਿਹਾ ਕਹਿੰਦੇ ਹੌਲੀ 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 ਆ ਬੋਰੀਆਂ ਪਈਆਂ ਨੇ ਮਿੱਤਰੋ, ਭਰ ਗਏ ਬਸ ਬੋਰੀਆਂ ਹੀ ਆ ਉਹ। ਤੇ ਇਹਨੂੰ ਇੱਥੇ ਕਿਤੇ ਲਾ ਦਿੰਦੇ ਆਪਾਂ।
ਉਹ ਭਰਾਵਾ।
ਓ ਹੈਲੋ,
ਹਾਂ ਹਾਂ
ਓਏ ਇੱਧਰ ਜਾਣਾ ਬਾਹਰ, ਇੱਥੇ ਠੱਲ ਦੇ ਇੱਕਰੀ।
ਚੱਲ ਇੱਥੇ ਹੀ ਖੜਾ ਦੇਣਾ,
ਓਏ ਬਾਹਰ ਹੀ ਠੱਲਦੇ, ਅੰਦਰ ਵਾੜ ਕੇ ਕਿਹੜੀਆਂ ਟਿੰਡੀਆਂ ਲੈਣੀਆਂ ਤੂੰ?
ਚੱਲ ਮੈਂ ਇੱਥੇ ਖੜਾ ਦੇਣਾ।
ਲੈ ਕੇ ਤੇ ਜਾਣੀਆਂ ਮਸ਼ੀਨਾਂ।
ਹਾਂ।
ਖੜਾਤਾ ਖੜਾਤਾ ਖੜਾਤਾ,
ਤੇ ਮੈਂ ਕਿਹੜਾ ਅੰਦਰ ਵਾੜ ਲਈ?
ਭਰਤੀਆਂ ਕਿ ਬੋਰੀਆਂ?
ਹਾਂ ਭਰਤੀਆਂ ਬੋਰੀਆਂ ਤਾਂ ਵੇਖ।
ਓਏ ਆ ਲਾਲ ਵਾਲੇ ਨੂੰ ਕਹਿਣਾ।
ਉਹ ਖੜਾਤੀਆਂ ਦੇਖ
ਬੋਰੀਆਂ ਦਾ
ਉਹ ਬੱਲੇ ਬੱਲੇ
ਲੱਗੀਆਂ।
ਭਰਤੀਆਂ।
ਬੱਲੇ ਬੱਲੇ, ਉਹ ਗਏ ਕਿੱਧਰ?
ਹਾਂ।
ਉਹ ਚਾਹ ਚੂ ਪੀਣ ਵਗ ਗਏ ਕਿ ਬਈਏ?
ਹਾਂ, ਮੰਡੀ ਵੱਲ ਚਾਹ ਪੀਣ ਗਏ ਆ।
ਮੈਨੂੰ ਤਾਂ ਆਪ ਹੀ ਲੱਗਦਾ। ਅੱਛਾ ਜੀ,
ਬਸ ਫਿਰ ਹੁਣ ਚੱਲ ਆ ਜਾਓ, ਮਸ਼ੀਨਾਂ ਤੇ ਆਈਏ ਫਿਰ ਇਹਨਾਂ ਨੂੰ
ਨਹੀਂ ਉਹ ਚੱਕਿਆ ਸੀ ਇੱਕ ਬਈਆ ਜਾ ਉਹਨਾਂ ਦਾ।
ਹੋਰ ਮਸ਼ੀਨਾਂ ਮਸ਼ੂਨਾਂ
ਹਾਂ ਮਸ਼ੀਨਾਂ ਦੇ
ਇਹਨਾਂ ਨੂੰ
ਫੜਾਇਆ ਹੋਣੇ ਆ ਜਾ।
ਉਹਨਾਂ ਨੂੰ ਮਸ਼ੀਨਾਂ ਲਾਈ ਉਹਨੇ ਨੂੰ, ਤੇ ਫੇਰ ਆਉਂਦੇ ਆਉਂਦਿਆਂ
ਹਾਂ
ਉਹਨੇ ਨੂੰ।
ਨੂੰ ਆਉਂਦੇ ਸੀ ਭਰ ਦਾਂਗੇ, ਤੁਸੀਂ ਮਸ਼ੀਨਾਂ ਮਸ਼ੂਨਾਂ ਦੇ ਆਓ।
ਚੱਲ ਚੱਲ,
ਐ ਚਲੋ ਜੀ ਕਹਿੰਦੇ
ਆਏ ਹਾਏ।
ਮੈਂ ਆ ਛੱਤੀ ਤੀ ਬੰਦ ਕਰਾਂ। ਰੁਕ ਜਾ, ਮੈਨੂੰ ਲੈ ਚੱਲੋ ਇੱਕ ਜਣਾ।
ਛੱਤੀ ਤੀਹ ਦੀ। ਓਏ ਤੇ ਦੂਜੀ ਮਸ਼ੀਨ।
ਮੈਂ
ਅੱਛਾ ਇੱਕ ਤਾਂ ਆਪਣੀ ਸੀ ਹਾਂ।
ਦੂਜੀ ਮਸ਼ੀਨ ਵੀ ਚੱਕਣੀ ਆ।
ਉਹਦਾ ਆਪਣੀ ਹੋਈ ਆ, ਚੱਕ ਕੇ ਗਏ ਹੁਣ ਆਪਾਂ ਵੇਚ ਕੇ ਆਉਣੀ।
ਇੱਕ ਤਾਂ ਆਪਣੀ ਆ।
ਚੱਲ ਓਏ,
ਅੱਛਾ ਠੀਕ ਆ,
ਚਲੋ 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 ਚਲੋ।
ਪਰ ਬਾਹਰ ਰੁਕ ਜਾ, ਰੁਕ ਜਾ, ਰੁਕ ਜਾ, ਪਰਲੇ ਪਾਸੇ ਬਹਿਣਾ, ਪਰਲੇ ਪਾਸੇ।
ਓਏ ਓਏ ਓਏ
ਚੰਗਾ ਪਰਲੇ ਬਹਿ ਜਾ। ਉਹ ਦੇਖੀ ਲੈ ਪਿੱਛੇ
ਗਾਂਹ ਕਰ ਛੇਤੀ, ਟਾਇਰ ਵਾ ਟਾਇਰ ਫਸ ਗਿਆ।
ਚੱਲ ਚੱਲ ਯਾਰ, ਕੀ ਕਰੀ ਜਾਂਦਾ ਯਾਰ, ਚੱਲ।
ਉਹ ਭੋਰੂ ਆ ਯਾਰ, ਉਹ ਕਿੱਥੇ ਲਾਈ ਜਾਣਾ ਦੇਖੀ ਟਰਾਲੀ।
ਓਏ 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 ਓਏ, ਖੜ ਜਾ ਖੜ ਜਾ। ਜਾਣ ਦੇ ਜਾਣ ਦੇ ਜਾਣ ਦੇ।
ਡਰਾਈਵਰੀ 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 ਬਾਹਲੀ ਸਿਰਾ ਯਾਰ ਉਹਦੀ ਤਾਂ, ਡਰਾਈਵਰੀ ਸਿਰਾ ਯਾਰ।
ਆਹਾ ਹੋਰ
ਉਹਦੀਆਂ ਤਾਂ ਗੱਲਾਂ ਹੀ ਗੱਲਾਂ ਬਾਤਾਂ ਦੁਨੀਆ ਦੁਨੀਆ ਤੱਕ ਹੁੰਦੀਆਂ ਉਹਦੀ ਡਰਾਈਵਰੀ ਦੀਆਂ।
ਓ
ਆ ਜਾ, ਅਸੀਂ ਤਾਂ ਪਹੁੰਚ ਵੀ ਗਏ,
ਉਹਨੂੰ ਤਾਂ ਬਾਹਰਲੇ ਦੇਸ਼ ਵਾਲੇ ਵੀ ਪੁੱਛਦੇ ਆ ਕੇ ਵੀ ਸਾਨੂੰ ਆ ਡਰਾਈਵਰ ਚਾਹੀਦਾ।
ਦੇ ਲੋ ਦੇ ਲੋ ਤੁਸੀਂ, ਦੇ ਲੋ ਤੁਸੀਂ ਦਿੱਲੀ ਦੇ ਆਦਮੀ ਆ।
ਅਸੀਂ ਤਾਂ ਪਹੁੰਚ ਵੀ ਗਏ, ਅਸੀਂ ਤਾਂ ਪਹੁੰਚ ਵੀ ਗਏ, ਤੂੰ ਇੱਥੇ ਹੀ ਖੜਾ ਹਜੇ।
ਅਸੀਂ ਤਾਂ ਪਹੁੰਚ ਜਾਣਾ, ਸਾਡੇ ਵਾਲਾ ਤਾਂ ਝੋਟਾ ਕਿਤੇ ਅੱਠ ਸੌ ਪਚਵੰਜਾ ਸੱਠ ਤੇ ਜਾਂਦਾ ਹੈ।
ਤੇ ਇੱਧਰ ਵਾਲਾ ਪਤਾ ਨੀ
ਖਿੱਚ
ਉਹ ਦੇਖੀ ਲੈ,
ਕੀ ਕਰੀ ਜਾਂਦਾ।
ਕੇ ਵੈਸੇ।
ਦੇਖੀ ਉਹ ਕਿੱਥੇ ਲਾਈ ਜਾਂਦਾ ਕਲੰਨ ਜਾ।
ਓਏ ਉਹਨੂੰ ਉਹ ਦੇਖੀ ਦੇਖੀ, ਉਹਨੇ ਉਹ ਹੀ ਨਹੀਂ ਥੱਲੇ ਕੀਤਾ ਹੋਇਆ।
ਚੱਲ।
ਹਾਂ ਭੋਰੂ ਹੈਗਾ ਗਾ ਨਾ, ਅਨਫੋਲਡ ਕੀਤੀ ਆ,
ਓਏ ਇਹਦਾ ਬੁੱਕਾ ਜਿਹਾ ਥੱਲੇ ਕਰ ਲੈ, ਬੁੱਕਾ ਜਿਹਾ ਥੱਲੇ ਕਰ ਲੈ ਇਹਦਾ
ਥੱਲੇ
ਅਨਫੋਲਡ ਵੀ ਕਰ ਲਾ ਉਹਨੂੰ।
ਡਰਾਈਵਰ।
ਆ ਯਾਰ, ਤੈਨੂੰ ਦੀਂਦਾ ਨੀ? ਉਹ ਵੇਖਾਂ।
ਵੀਡੀਓ 'ਚ ਸਭ ਕੁਝ ਪਿਆ ਹੈਗਾ ਉਹ, ਅਨਫੋਲਡ ਵੀ ਨਹੀਂ ਕੀਤੀ ਤੂੰ ਉਹ।
ਹੁਣ ਦੀਦਾ। ਹਾਂ, ਸਾਡਾ ਵ- ਸਾਡਾ ਵਲੋਗ ਸਾਰਾ ਸ਼ੂਟ ਹੋਈ ਜਾਂਦਾ, ਅਸੀਂ ਕੈਮਰੇ ਫੜ ਹੀ ਰੱਖੇ ਆ।
ਹਾਂ
ਚੱਲ ਚੱਲ ਜਲਦੀ
ਹਾਂ
ਚੰਗਾ।
ਚੱਲ, ਦੇ ਕੇ ਆਈਏ ਵਾਪਸ।
ਅਨਫੋਲਡ ਵੀ ਕਰ ਲੈ ਇਹਨੂੰ, ਅਨਫੋਲਡ ਬ్రో, ਅਨਫੋਲਡ। ਉਹ ਬਾਹਰ ਜਾਈ ਜਾਂਦੀ ਹੈ ਤੇਰੀ ਮਸ਼ੀਨ ਜੀ।
ਉਹਨੂੰ ਆ ਲੈਂਦੇ, ਉਹਨੇ ਹੌਲੀ ਹੌਲੀ ਆਉਣਾ, ਤੈਨੂੰ ਪਤਾ ਹੀ ਆ ਉਹਦਾ।
ਉਹੀ ਕਹਿਣਾ ਮੈਂ ਕਿਹੜੀ ਟਰਾਲੀ ਪਾਊ ਉਹ ਪੁੱਛਣਾ ਉਹ ਤੋਂ, ਮੈਂ ਤਾਂ ਹੀ ਹੌਲੀ ਕੀਤਾ ਹੁਣ।
ਦੇਖ ਲੋ ਕੀ ਗੱਲਾਂ ਕਰਦੇ ਆ।
ਉਹ ਟਰੈਕਟਰ ਦਾ ਐਕਸਟਰਾ ਹੋ ਗਿਆ ਇੱਕ।
ਕੋਈ ਨਹੀਂ ਇੱਥੇ ਖੜਾ ਜਾਂਗੇ, ਤੇਰਾ ਤਾਂ ਖੇਤ ਆ।
ਚੱਲ ਕੋਈ ਨੀ ਲੈ ਲੈ
ਉਹ ਕਿਹੜੀ ਪਾਏਗਾ ਤੂੰ?
ਖੜਾ ਆ ਜਾਂਗੇ, ਚੱਲ ਬਾਅਦ ਚ ਲੈ ਜਾਂਗੇ।
ਮੋਟਰਸਾਈਕਲ ਤੇ ਆ ਕੇ ਲੈ ਜਾਂਗੇ, ਮਸ਼ੀਨ ਵੀ ਤਾਂ ਲਿਜਾਣੀ ਇੱਕ।
ਉਹ ਤੂੰ ਕਿਹੜੀ ਪਾਏਗਾ ਭੋਰੂ?
ਮਸ਼ੀਨ ਤਾਂ ਚੱਲ, ਮਸ਼ੀਨ ਵੀ ਬਾਅਦ ਚ ਲੈ ਜਾਂਗੇ। ਮੈਂ ਤਾਂ ਛੱਤੀ ਤੇ ਚਲਾਉਂਗਾ।
ਮੈਂ ਤਾਂ ਓਏ ਮੈਂ ਤਾਂ ਨੀ ਹਰੀ ਵਾਲੀ ਪਾਉਣੀ ਆ।
ਹਰੀ ਵਾਲੀ?
ਉਹ ਨੀਲ ਓਏ, ਉਹਨਾਂ ਨੇ ਜਿਹੜੀ ਪਾਈ ਹੋਊਗੀ ਉਹ ਦੇਖ ਲਾਂਗੇ, ਚੱਲੋ ਤਾਂ ਸਹੀ।
ਰੋਟੈਕ ਚਲਾਉਣਾ ਮੈਂ ਤਾਂ ਆਪਦੇ ਵਾਲਾ।
ਚੱਲ ਫਿਰ
ਇੱਕ ਦੋ ਟਰੈਕਟਰ ਤਾਂ ਉੱਥੇ ਹੀ ਖੜੇ ਸੀ ਆਪਣੇ। ਚੱਲ ਚੱਲ।
ਲੈ ਫਿਰ ਤੂੰ ਇੱਥੇ ਤੂੰ ਤੂੰ ਇੱਥੇ ਉਹ ਕਰ ਲਾ।
ਜੇ ਟਾਇਰ ਗੱਡੀ ਪਾਈ ਹਰੀ ਟਰਾਲੀ ਆ ਜਿਹੜੀ ਮੈਂ ਲੈ ਗਿਆ ਕੱਢੀ ਮਿੰਟ ਯਾਰ।
ਤੂੰ ਡੇਗ ਨਾ ਦੇ, ਤੂੰ ਡੇਗ ਨਾ ਦੇ, ਤੂੰ ਡੇਗ ਨਾ ਦੇ, ਮੈਨੂੰ ਹੌਲੀ ਬ੍ਰੇਕ ਮਾਰੀ।
ਇਹ ਕਰੂਗਾ ਤੂੰ।
ਸੱਟ ਦੇਣਾ ਸੀ ਤੁਸੀਂ,
ਉਹ ਪਿੱਛੋਂ ਵੱਜੀ,
ਉਹ ਡਰਾਈਵਰ
ਸੱਟ ਦੇਣਾ ਸੀ ਮੈਨੂੰ।
ਪਿੱਛੋਂ ਪਿੱਛੋਂ ਉਹਨੇ ਵਿੱਚ ਮਾਰਿਆ ਭੋਰੂ ਨੇ।
ਓਏ ਇੱਥੇ ਠੱਲ ਦੇਣਾ ਫਿਰ ਇਹਨੂੰ ਇੱਥੇ ਪਾ ਦਿੰਦੇ ਰਾਹ 'ਚ ਟੋਚਨ।
ਇੱਧਰ ਕਰੋ ਚੈੱਕ ਬਾਈ, ਇੱਧਰ ਆ ਕੇ ਚੈੱਕ ਕਰੋ। ਅੱਠ ਸੌ ਪਚਵੰਜਾ ਕੱਢ ਲਓ, ਇਹਨੇ ਨਹੀਂ ਕੱਢਣੀਆਂ।
ਚਲ ਮੈਂ ਉੱਧਰ ਜਾਣਾ ਓਏ, ਚੱਲ ਮੈਂ ਉੱਧਰ ਜਾਣਾ।
ਓਏ ਅੱਠ ਸੌ ਪਚਵੰਜਾ ਕੱਢ ਲਓ, ਸਿੰਪਲ ਕਰ ਰੱਖਿਆ ਤੁਸੀਂ, ਇਹਨੇ ਨਹੀਂ ਕੱਢਣੀ ਕਿ ਕੱਢ ਦੂਗਾ?
ਕੱਢਦਾ ਤਾਂ ਕਿਉਂ ਨੀ ਤੂੰ ਪੂਰਾ ਪੱਟਦਾ ਜਾਂਦਾ, ਤੂੰ ਸਮਝ ਕੇ ਰੱਖਿਆ ਅੱਠ ਸੌ ਪਚਵੰਜਾ।
ਕੱਢ ਦੂ ਕੱਢ ਦੂ। ਚੱਲ ਮੈਂ ਉੱਧਰ ਜਾ ਕੇ ਉਹ ਪਾ ਕੇ ਲਿਆਉਣੇ ਆ।
ਚੱਲ ਦੇਖਾਂਗੇ ਫਿਰ, ਦੇਖਾਂਗੇ।
ਇਹ ਲਓ ਜੀ ਕਹਿੰਦੇ ਮਿੱਤਰੋ, ਕਹਿੰਦੇ ਇੱਥੇ ਪਹੁੰਚ ਚੁੱਕੇ ਆਪਾਂ ਹੁਣ। ਆ ਮਸ਼ੀਨ ਜੀ ਇੱਥੇ ਖੜਾ ਕੰਜਰ ਦੇ, ਤੇ ਆ ਭਰ ਗਿਆ ਵੀ ਬਈਏ ਜੇ। ਤੇ ਇੱਥੇ ਆਪਾਂ ਨੂੰ ਟਾਈਮ ਲੱਗ ਗਿਆ, ਚਾਹ ਚੂ ਪੀਣ ਲੱਗ ਗਏ ਸੀ ਆਪਾਂ ਉੱਥੇ। ਇੱਥੇ ਖੜਾ ਦਈਏ, ਦੇਖ ਲਈਏ ਕੀ ਗੱਲਬਾਤ ਬਣਦੀ ਹੈਗੀ ਮਿੱਤਰੋ। ਪਾ ਲਈਏ ਟਰਾਲੀ ਟਰੂਲੀ ਆਪਾਂ। ਆਇਆ ਖੜਾ ਹੁੰਦਾ ਮਿੱਤਰੋ ਝੋਟਾ, ਉਧਰ ਹੀ ਚੱਲਦੇ ਆ ਮਿੱਤਰੋ ਆਪਾਂ, ਕੱਚੇ ਕੱਚੇ ਆਏ ਜੀ, ਬਾਅਦ ਲੈਂਦੇ ਆ ਥੋੜਾ ਜਿਹਾ। ਟਾਇਰ ਦੇਖੋ ਮਿੱਤਰੋ ਪਚਵੰਜੇ ਦੇ ਬਹਿ ਗਏ ਥੱਲੇ ਝੋਟੇ ਦੇ, ਦਬੀ ਜਾਂਦਾ। ਕੀ ਹੋ ਗਿਆ ਝੋਟਾ ਤੈਨੂੰ? ਹੈਲੋ ਮਾਲਿਕ, ਮਾਲਿਕ ਕੋਈ ਕੋਈ ਉਹ ਤਾਂ ਨਹੀਂ ਹੁਆ ਆਪਕੋ? ਆਹ ਦੇਖੋ ਕਹਿੰਦੇ ਮਿੱਤਰੋ ਥੋੜਾ ਜਿਹਾ ਗੇਅਰ ਵੱਡਾ ਪਾ ਰੱਖਿਆ। ਚੱਲ ਆਪਾਂ ਹੁਣ ਦੇਖੋ ਝੋਟਾ ਜਾਂਦਾ ਕਹਿੰਦੇ ਸ਼ੂਕ ਦਾ। ਇੱਧਰ ਹੀ ਆਉਣੇ ਆਪਾਂ ਤੇ ਦੇਖਦੇ ਆ ਸਵਾਦ ਕੀ ਕੀ ਕਰ ਰਹੇ ਨੇ ਉਹ। ਚੈੱਕ ਕਰੋ ਕਹਿੰਦੇ ਮਿੱਤਰੋ ਝੋਟੇ ਦਾ ਕਾਰਾ ਦੇਖੋ, ਧੂੰਆਂ ਦੇਖੋ ਮਾਰਦਾ ਮਿੱਤਰੋ ਧੂੰਆਂ। ਚਲੋ ਤੁਹਾਨੂੰ ਦਿਖ ਨਹੀਂ ਰਿਹਾ, ਥੋੜਾ ਥੱਲੇ ਕਰ ਲੈਣੇ ਆਪਾਂ ਕੈਮਰਾ। ਉਹ ਦੇਖੋ ਧੂੰਆਂ ਹੁਣ ਦੇਖੋ ਯਾਰ, ਇਹ ਉੱਠ ਤਾਂ ਨਹੀਂ ਰਿਹਾ ਝੋਟਾ ਆਪਣਾ, ਥੋੜਾ ਜਿਹਾ ਉੱਠੇ ਵੀ ਮਤਲਬ ਵੀ ਐਂ ਪਿਕਅਪ ਜੀ ਫੜੇ। ਦੇਖਦੇ ਆ ਮਤਲਬ ਕੀ ਗੱਲ ਕਰ ਰਹੇ ਆ ਉੱਥੇ ਉਹ। ਮੈਨੂੰ ਲੱਗਦਾ ਮਿੱਤਰੋ ਖਬੋਲੇ ਟਰੈਕਟਰ ਉਹਨਾਂ ਨੇ ਤਾਂ।
ਚੱਲ ਚੱਲ ਚੱਲ,
ਲਿਆਉਣਾ।
ਉਹ ਚਲਾਓ ਚਲਾਓ ਇਹਨੂੰ, ਖੜ ਕੇ ਹੋ ਗਿਆ ਛੱਤੀ ਤੀ।
ਕਿਹਨੂੰ?
ਆਹ ਦੇਖ ਛੱਤੀ ਤੀ ਖੜ ਗਿਆ ਪਿੱਛੇ।
ਖੜਨਾ ਹੀ ਖੜਨਾ ਹੀ ਆ, ਖੜਨਾ ਹੀ ਆ।
ਛੱਤੀ ਤੇ ਖੜ ਗਿਆ।
ਜ਼ਮੀਨ ਵੀ ਤਾਂ ਦੇਖ ਲਾ, ਬੋਰੀ
ਆਲੂਆਂ ਦੀ ਬੋਰੀ ਆ।
ਲੈ ਮੈਂ ਕੱਢ ਕੇ ਦਿਖਾਵਾਂ, ਲੈ ਮੈਂ ਖੜਦਾ, ਮੈਂ ਆਉਣਾ।
ਆਲੂਆਂ ਦੀ ਆ।
ਲੈ ਪੰਗਾ ਲੈ ਕੇ ਦੇਖਦੇ ਹਾਂ ਆਪਾਂ ਯਾਰ।
ਆ ਵੇਖ ਓਏ, ਆ ਵੇਖ, ਆ ਪ੍ਰੋਟੈਕ ਵੇਖ ਤੂੰ ਐ।
ਇੱਧਰ ਦੇਖ ਤੂੰ,
ਉਹ ਰਹਿਣ ਦੇ, ਰਹਿਣ ਦੇ, ਮੈਂ ਕਿਹਾ ਪੰਗੇ ਲੈਣ ਨੂੰ ਰਹਿਣ ਦੇ। ਮੈਂ ਤਾਂ ਆਪ ਟੇਢੀ ਜੀ ਕਰਕੇ ਚੜਾਉਣਾ।
ਇਹ ਤਾਂ ਐਂ ਜਾਊ ਹੁਣ,
ਇਹਦੇ ਆ ਸ਼ਾਬਾਸ਼ ਸ਼ਾਬਾਸ਼। ਓਏ ਤੂੰ ਉਹ ਤਾਂ ਪੈਲੀ ਚ ਵਾੜੀ ਫਿਰਦਾ।
ਉਹ ਬੱਲੇ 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 ਬੱਲੇ, ਕੱਢਤਾ ਕੱਢਤਾ, ਮੇਰੇ ਵਾਲਾ ਤਾਂ
ਇਹ ਤਾਂ ਐਂ ਹੈ ਬਸ। ਇਹਦੂ
ਆ ਦੇਖ ਓਏ ਝੋਟਾ।
ਕੱਢਤਾ ਆ, ਕੱਢਤਾ ਝੋਟਾ।
ਆ ਪ੍ਰੋਟੈਕ, ਪ੍ਰੋਟੈਕ ਅੜੂ ਲੱਗਦਾ ਮੈਨੂੰ ਤਾਂ।
ਲੈ ਮੈਂ ਦੇਖਦਾ ਮੁੰਡੇ ਵਾਲੇ ਕੀ ਕਰਦੇ ਨੇ।
ਟੋਚਨ ਆਪਾਂ ਟੋਚਨ ਵੀ ਲੈ ਕੇ ਆਏ, ਟੋਚਨ ਵੀ ਲੈ ਕੇ ਆਏ ਆਪਾਂ ਤਾਂ।
ਹੈਂ?
ਆ ਆਉਂਦਾ ਦੇਖ ਝੋਟਾ,
ਕੀ?
ਚੱਲ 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 ਚੱਲ, ਉਹ ਕਹਿੰਦੇ ਆ ਆਉਂਦਾ ਗਰਨੂਰ ਵਾਲਾ ਝੋਟਾ।
ਕਿਉਂ
ਉਹ ਦੇਖੀ ਮੈਨੂੰ ਨਾ ਰਗੜਦੀ। ਦੇਖੀ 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 ਦੇਖੀ।
ਪਰਾਂ ਹੋਇਆ ਤੂੰ। ਆ ਪਹਿਲੀ ਵਾਰ ਚ ਕੱਢਦੀ ਨਾ।
ਉਹ ਝੋਟਾ ਗਿਆ ਬਾਈ, ਝੋਟਾ ਗਿਆ।
ਆ ਕਣਕ ਜੀ ਮਿੱਧੀ ਗਈ ਕਿਸੇ ਦੀ,
ਤੇ ਇੱਧਰ ਪ੍ਰੋ ਟੈਕ,
ਕਹਿੰਦੇ ਅੰਨੀ ਜਾਨ।
ਉਹ ਬਚ ਗਿਆ ਓਏ।
ਇਹਦਾ ਕੀ ਬਣੀ ਜਾਂਦਾ, ਇਹਦਾ ਕੀ ਬਣੀ ਜਾਂਦਾ
ਆਉਂਦਾ ਪ੍ਰੋ।
ਇਹਦਾ ਦਬ ਗਿਆ, ਦਬ ਗਿਆ ਪ੍ਰੋਟੈਕ ਤਾਂ।
ਬਾਈ?
ਮੱਠੀ ਮੱਠੀ ਚਾਲ ਆ ਗਏ ਤੇ।
ਉਹ ਮੈਂ ਕਹਿੰਦਾ ਉਹ ਬਾਲਾ ਫੋਰ ਬਾਈ ਫੋਰ।
ਕਹਿੰਦੀ ਲੈ।
ਹਾਂ ਉਹ ਪਾਲਾ ਹਜੇ ਵੀ।
ਨਾ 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 ਨਾ, ਦੇਖੀ ਤੂੰ, ਦੇਖੀ ਤੂੰ।
ਓਏ ਬੰਪਰ 'ਚ ਵੇਟ ਘੱਟ ਆ ਇਹਦੇ, ਇਹ ਹਲਕਾ ਯਾਰ, ਨਹੀਂ ਚੱਲਣਾ।
ਹੋਰ
ਮੰਨਦਾ ਨਹੀਂ ਇੱਕ ਤਾਂ, ਮੰਨਦਾ ਨਹੀਂ ਜੱਟ।
ਨਹੀਂ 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 ਨਹੀਂ, ਦੇਖੀ ਚੱਲ ਤੂੰ, ਤੂੰ ਦੇਖੀ ਚੱਲ।
ਇੱਥੇ ਖੜਾ ਦਈਏ ਝੋਟੇ ਨੂੰ ਆਪਾਂ।
ਮੰਨ ਲਿਆ ਕਰ ਜੱਟ, ਮੰਨ ਲਿਆ ਕਰ।
ਬੁੜਕ ਬੁੜਕ ਵੇਖ ਵੱਜਦਾ।
ਆ ਬ੍ਰੇਕ ਲਾ ਦਈਏ ਆਪਾਂ। ਇੱਧਰ ਦੇਖਦੇ ਆ ਪ੍ਰੋਟੈਕ ਦਾ ਕੀ ਹਾਲ ਹੈ।
ਉਹ ਨਹੀਂ ਨਿਕਲਣਾ, ਨਹੀਂ।
ਇੱਧਰ ਪ੍ਰੋਟੈਕ ਦਾ ਬੁਰਾ ਹੀ ਹਾਲ ਹੈ, ਨਹੀਂ ਨਿਕਲਦਾ ਮੈਨੂੰ ਤਾਂ ਲੱਗਦਾ ਹੈ।
ਨਹੀਂ ਨਹੀਂ
ਉਹ ਮੈਨੂੰ ਲੱਗਦਾ ਟਰਾਲੀ ਵੱਧ ਭਰਤੀ
ਮਸਾਂ ਪਹੁੰਚਿਆ ਇੱਥੇ ਤੱਕ।
ਲੈ ਨਿਕਲ ਜੂਗਾ।
ਇਹਨੇ, ਟਰਾਲੀ ਵੱਧ ਭਰਤੀ ਮੈਨੂੰ ਲੱਗਦਾ ਕਿਸੇ ਨੇ ਇਹ।
ਟਰਾਲੀ ਬੋਰੀਆਂ ਵੱਧ ਆ ਇਹਦੇ ਚ।
ਯਾਰ ਜ਼ੋਰ ਤਾਂ ਦੇਖ ਪੂਰਾ ਲਾ ਰਿਹਾ ਉਹ ਟਰੈਕਟਰ, ਪੂਰਾ ਜ਼ੋਰ ਲਾ ਰੱਖਿਆ ਹੈਗਾ ਉਹਨੇ ਟਰੈਕਟਰ ਨੇ ਤਾਂ।
ਵਾਧਾ ਉਹਦਾ ਹਾਲ ਤਾਂ ਦੇਖ ਲੈ ਕੀ ਹੋਇਆ ਪਿਆ ਆ।
ਆਏ ਹਾਏ ਆਏ ਹਾਏ, ਹੁਣ ਪਤਾ ਲੱਗਣਾ ਕਹਿੰਦੇ।
ਨੱਚਦਾ ਹੀ ਆਉਂਦਾ, ਨੱਚਦਾ ਹੀ। ਕਰਾਂ ਟਰਾਲੀ ਅੱਗੇ ਮਾੜੀ ਜੀ।
ਓਏ ਹੋਏ, ਕਰ ਕਰ।
ਆ ਗਰਨੂਰ, ਤੇਰੇ ਵਾਲ ਟਰੈਕਟਰ ਕਰ ਮਾੜਾ ਅੱਗੇ।
ਸੈੱਟ ਖੜਾ ਉਹ ਤਾਂ, ਤੂੰ ਕਰ ਲੇਗਾ ਅੱਗੇ ਟਰਾਲੀ ਦਾ। ਕਰ ਲੈ ਕਰ ਲੈ,
ਕਰ।
ਆਏ ਹਾਏ ਆਏ ਹਾਏ, ਕਿਆ ਫਰਕ ਪੈ।
ਚੱਲ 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 ਚੱਲ, ਚੱਲ ਗਿਆ ਚੱਲ ਗਿਆ ਚੱਲ ਗਿਆ, ਚੱਲ ਚੱਲ ਚੱਲ।
ਪਾਸੇ ਹੋ ਜਾ ਪਾਸੇ, ਟਰਾਲੀ
ਕੱਢ ਲਈ ਕੱਢ ਲਈ।
ਜਾਣ ਦੇ ਕਣਕ ਵਿੱਚ ਦੀ,
ਪਰੇ ਹੋ ਜਾ ਹੁਣ ਬਸ।
ਆਏ ਹਾਏ,
ਜਾਣ ਦੇ ਯਾਰ, ਕਣਕ ਵਿੱਚ ਦੀ ਜਾਣ ਦੇ ਯਾਰ, ਕੁਛ ਨਹੀਂ ਹੁੰਦਾ।
ਚਲੋ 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 ਚਲੋ।
ਓਏ ਟਰਾਲੀਆਂ ਪਾਸੇ ਕਰੋ ਤੁਸੀਂ।
ਉਹ ਟਰਾਲੀ ਇਹਦੇ ਕਣਕ ਉਹ ਤੇਰੀ।
ਚੱਲ ਆਪਾਂ ਕੱਢ ਲਈਏ ਪਹਿਲਾਂ।
ਚਲ ਮੈਂ ਕੱਢਦਾ ਅੱਗੇ।
ਉਹ ਕਣਕ ਆਪਣੀ ਨੀ ਗੀ, ਜੂਤ ਮਾਰੂਗਾ। ਚੱਲ
ਉਹ ਕੋਈ ਨਹੀਂ, ਇੰਨੇ ਕੁ ਤਾਂ ਤੂੰ ਪੈਸੇ ਦੇ ਦੇਂਗਾ ਹੁਣ।
ਕੱਢੋ ਤੁਸੀਂ, ਪਾਸੇ ਕਰੋ ਹੁਣ।
ਚੱਲ ਚੱਲ।
ਮੈਂ ਚਲਾ ਲਿਆ, ਤੂੰ ਆ ਜਾ।
ਆਏ ਹਾਏ, ਕਹਿੰਦੇ ਨਿਕਲ ਗਿਆ।
ਗਰਨੂਰ ਨੂੰ ਤਾਂ ਲੈ ਕੇ ਜਾਣ ਦੇ।
ਮੈਂ ਤਾਂ ਕਿੱਥੇ ਲੈ ਗਿਆ ਟਰੈਕਟਰ, ਤੂੰ ਹਜੇ ਚਲਾਇਆ ਵੀ ਨਹੀਂ।
ਓਏ ਹੋਏ ਓਏ ਹੋਏ, ਆਹ ਕੀ?
ਬਾਈ ਝੋਟਾ ਹੈ ਛੱਤੀ ਤੀਹ, ਜ਼ੋਰ ਤਾਂ ਇਹ ਮਾਰਦਾ ਪਿਆ ਟਰੈਕਟਰ, ਜ਼ੋਰ
ਓਏ ਹੋਏ ਹੋਏ ਹੋਏ,
ਸਾਲਾ ਤੁਸੀਂ
ਪਹਿਲੀ ਵਾਰ ਤੇ ਕੱਢਦੀ ਸੀ
ਤਾਂ ਕਹਿੰਦੇ
ਪੰਪ ਪੰਪ
ਇੱਧਰ।
ਛੱਤੀ ਤੀਹ ਮਾਰਦਾ।
ਮੋਡੀਫਾਈ ਕਰਾ ਛੱਡੇ, ਇੱਧਰ ਦੇਖ, ਸਾਦਾ ਹੀ ਆ ਟਰੈਕਟਰ ਵਿਚਾਰਾ, ਇਹਦੇ ਨਾਲ ਹੀ ਭਰਦਾ।
ਤੂੰ ਇੱਧਰ ਦੇਖ ਲੈ, ਇਕੱਲੀ ਟਰਬੋ ਲੱਗੀ ਐ, ਇੱਕ ਪੰਪ ਹੋਇਆ ਬਸ, ਹੋਰ ਤਾਂ ਚੱਲ ਕੁਛ ਹੋਇਆ ਹੀ ਨਹੀਂ।
ਤੇ ਪੰਪ ਹੋਰ ਕੀ ਚਾਹੀਦਾ ਹੁੰਦਾ ਇਹਦੇ ਨਾਲ? ਟਰਬੋ
ਹੋਰ ਕੀ, ਹੋਰ ਕੀ, ਤੂੰ ਇਹਦਾ ਇੰਜਨ ਬਦਲਾਉਣਾ।
ਟਾਇਰ ਵੀ ਦੇਖ ਲੈ ਤੂੰ, ਟਾਇਰ ਵੀ ਦੇਖ ਲੈ ਤੂੰ ਕਿੱਡੇ ਕਿੱਡੇ ਪਾ ਰੱਖੇ ਨੇ ਇਹਨੂੰ, ਟਾਇਰ ਵੀ
ਟਰਬੋ ਤੇ ਪੰਪ। ਆਏ ਹਾਏ, ਮੇਲ ਦਾ
ਇੱਧਰ ਚੈੱਕ
ਵੱਡੇ ਨੇ।
ਹੀ ਆਉਂਦਾ ਪ੍ਰੋਡਕਟ ਦਾ।
ਕਰ, ਝੋਟਾ ਝੋਟਾ ਟਰੈਕਟਰ ਹੈ ਛੱਤੀ ਦੀ ਮੇਰੇ ਵੀਰੋ।
ਓਏ ਓਏ ਓਏ, ਇਹਦੇ ਅੱਗੇ ਬੈਠੋ ਓਏ ਕੋਈ ਅਗਲੇ ਪਾਸੇ ਆ ਕੇ, ਵੇ ਮੇਲ ਦਾ ਹੀ ਆਉਂਦਾ ਇਹ ਤਾਂ।
ਪਰੇ ਹੋ ਜਾ, ਪਰੇ ਪਰੇ, ਜਲਦੀ ਕੱਢ ਜਲਦੀ,
ਆਏ ਹਾਏ
ਮੈਂ ਤਾਂ ਉਹ ਲੈ ਗਿਆ।
ਮਿਲਣਾ ਤਾਂ ਇੱਥੇ ਆ ਜੇ। ਆ ਆ ਗਿਆ ਕਿਤੇ ਝੋਟਾ ਟਰੈਕਟਰ ਹੈ।
ਆ ਜਾ ਆ ਜਾ ਆ ਜਾ। ਓਏ ਉਹਨੂੰ ਕਢਾ ਲਿਆਉਣੇ ਆਗੇ ਓਏ, ਉਹ ਕਿੱਥੇ ਉਹ ਕਰੂਗਾ, ਆ ਜਾ ਕਢਾ ਕੇ ਲਿਆਈਏ ਉਹਨੂੰ।
ਟੋਚਨ ਪਾ ਕੇ ਕਢਾ ਕਢੂ ਲਿਆਈਏ ਮੈਂ ਕਹਿੰਦਾ।
ਇੱਥੇ ਕਢਾ ਲਾ, ਉਹ ਖੜਦਾ ਖੜਦਾ।
ਆਏ ਹਾਏ ਆਏ ਹਾਏ ਹਾਏ, ਓਏ ਪ੍ਰੋਡਕਟ ਨੇ ਬੇਇੱਜ਼ਤੀ ਕਰਾਤੀ ਅੱਜ।
ਓ ਯਾਰ ਤੂੰ ਇਹਦਾ ਟਰਬੋ ਟਰਬੋ ਲਵਾ ਤੂੰ ਇਹਦੇ।
ਓਏ ਨਵਾਂ ਟਰੈਕਟਰ ਆ, ਬੇਇੱਜ਼ਤੀ ਵਾਲੀ ਗੱਲ ਨਹੀਂ, ਨਵਾਂ ਟਰੈਕਟਰ ਆ।
ਹੋਏ ਤਾਂ ਰਮਾ ਵੀ ਨਹੀਂ ਹੋਇਆ ਉਹਦਾ ਇੰਜਨ, ਇੱਥੇ ਖੜਾ ਦੇ ਯਾਰ।
ਖੋਲਿਆ ਹੀ ਨਹੀਂ ਹਲੇ ਤਾਂ, ਰਵਾਂ ਹੀ ਨਹੀਂ ਕੀਤਾ ਇਹ ਤਾਂ।
ਹੋਰ
ਹਾਏ ਹਾਏ, ਇਹ ਤਾਂ ਪੈਲੀ ਚੋਂ ਹੀ ਨਹੀਂ ਨਿਕਲਦਾ ਪਿਆ।
ਚੱਲ ਆ ਜਾ, ਉਹਨੂੰ ਤੱਕ ਟਰਾਲੀ ਨੂੰ ਧੱਕਾ ਮਾਰਨਾ। ਓਏ ਇਹਨੂੰ ਮੈਂ ਕਹੀ ਜਾਂਦਾ ਫੋਰ ਬਾਈ ਫੋਰ ਲਾ ਲਾ, ਇਹਨੂੰ ਪ੍ਰੋਟੈਕ ਨੂੰ ਲਾ ਦੇ, ਆਪਾਂ ਇਹਦੇ ਤੇ ਮਸ਼ੀਨ ਪਾ ਲਿਆਵਾਂਗੇ।
ਹੋਰ
ਮੰਨਦਾ ਕਿੱਥੇ ਹੈ ਯਾਰ, ਕਿੱਥੇ ਤੱਕ ਲੈ ਜਾਏਗਾ ਬਾਈ?
ਚੱਲ ਯਾਰ, ਲਾਓ ਯਾਰ, ਲਾਓ ਯਾਰ।
ਰੋਡ ਹਾਈਵੇ ਤੇ ਬਾਈ ਟਰੈਕਟਰ ਹੋਰ ਚੱਲਦੇ ਆ, ਹਾਈਵੇ ਤੇ ਟਰੈਕਟਰ, ਹਾਈਵੇ ਤੇ ਗੱਡੀਆਂ ਗੁੱਡੀਆਂ ਚੱਲਣਗੀਆਂ, ਹੋਰ ਕੰਮ ਖਰਾਬ।
ਓਏ ਹਾਈ ਇੱਥੇ ਤਾਂ ਚਲਾ ਲੂ ਇਹ, ਇੱਥੇ ਤਾਂ ਚਲਾ ਲੂ, ਸੜਕ ਤੇ ਤਾਂ ਚੱਲ ਪੂਗਾ ਪ੍ਰੋਟੈਕ।
ਨਹੀਂ ਯਾਰ, ਬੇਇੱਜ਼ਤੀ ਕਰਾਤੀ ਅੱਜ।
ਓਏ ਮਾੜਾ ਮੋਟਾ ਵੀ ਚੱਕਿਆ ਗਿਆ, ਟਰ- ਗੱਡੀ ਗੁੱਡੀ ਆ ਗਈ ਫੇਰ ਹੋਰ ਕੰਮ ਦਿੱਕਤ ਦਊਗਾ, ਤਾਂ ਕਹਿਣਾ ਪਿਆ ਮੈਂ। ਚੱਲ ਆ ਲੈ ਕੇ ਆਉਣਾ ਛੱਤੀ ਆ ਛਪੰਜਾ ਤੀਹ।
ਉਹ ਇਹਦੀ ਤਾਂ ਪੈਪਾਂ ਹੀ ਨਹੀਂ ਲਾਈਆਂ ਸੀ,
ਹੈਂ
ਪੈਪਾਂ ਹੀ ਨਹੀਂ ਲੱਗੀਆਂ ਸੀ ਇਹਦੀਆਂ ਤਾਂ।
ਫਿਰ ਹੁਣ ਚਲਾ ਆ, ਹੁਣ ਤਾਂ ਬਹੁਤ ਮੀਰੀ ਬਣਿਆ ਜਾਂਦਾ ਇਹ ਤਾਂ ਓਏ।
ਚਲਾ ਫਿਰ ਹੁਣ ਚਲਾ
ਆਹ ਵੇਖਾਂ।
ਓ ਯਾਰ ਪਾਈਪਾਂ ਕਰਕੇ
ਲੈ।
ਓਏ
ਕੱਲ ਕੱਲ ਵੀ ਪਾਈਪਾਂ ਕਰਕੇ ਹੋਇਆ ਸੀਗਾ।
ਓਏ, ਐਵੇਂ ਨਿੰਦੀ ਜਾਂਦੇ ਹੋ ਘੰਟੇ ਦਾ। ਆਹ ਵੇਖਾਂ।
ਡਰਾਈਵਰ ਹੀ ਮਾੜਾ, ਡਰਾਈਵਰ ਹੀ ਮਾੜਾ, ਟਰੈਕਟਰ ਦਾ ਬਾਹਲਾ ਕਬਾੜ, ਡਰਾਈਵਰ ਹੀ ਮਾੜਾ।
ਹੋਰ ਡਰਾਈਵਰ ਡਰਾਈਵਰ ਫੁੱਦੂ ਆ ਯਾਰ, ਤੂੰ ਦੇਖ ਤਾਂ ਲੈ ਪਾਈਪਾਂ ਲੱਗੀਆਂ ਨੇ।
ਉਹ ਨਹੀਂ,
ਦੇਖ ਲਾ, ਪੈਪਾਂ ਲਾਈਆਂ ਹੀ
ਹੋਰ
ਪੈਪਾਂ ਤੁਸੀਂ ਨਹੀਂ ਜੋੜੀਆਂ।
ਨਹੀਂ। ਜੋੜਨੀਆਂ ਅਸੀਂ ਜੋੜਨੀਆਂ, ਤੂੰ ਬੈਠਾ ਡਰਾਈਵਰੀ ਤੇ ਕਿ ਅਸੀਂ
ਹੋਰ
ਟਰਾਲੀ ਕਿੰਨੇ ਜੋੜੀ ਆ?
ਬੈਠੇ ਆ?
ਟਰਾਲੀ ਕਿੰਨੇ ਜੋੜੀ ਆ?
ਟਰਾਲੀ ਭਈਆਂ ਨੇ ਜੋੜੀ ਆ, ਹੋਰ ਕਿਹਨੇ ਜੋੜੀ ਆ?
ਹਾਂ
ਤੇ ਭਈਆਂ ਦੇ ਲਾ ਗਏ ਆ ਦੋ ਦੋ ਕੰਨ ਤੇ।
ਨਹੀਂ, ਡਰਾਈਵਰ ਨੇ ਦੇਖਣੀ ਆ ਸਾਰੀ ਚੀਜ਼, ਟਰਾਲੀ ਤੋਰਨ ਲੱਗੇ ਵੀ ਟਰਾਲੀ
ਹੋਰ
ਓਏ ਹਾਏ, ਹੁਣ ਪਤਾ ਲੱਗਣਾ ਓਏ, ਹੁਣ ਪਤਾ
ਸਹੀ ਹੈ ਕਿ ਨਹੀਂ।
ਚੱਲ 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 ਚੱਲ,
ਲੱਗਣਾ ਇਹਦੇ।
ਚੱਲ ਚੱਲ, ਹੁਣ ਪਤਾ ਲੱਗੂ ਬੈਰੀਆਂ ਦੇ ਜ਼ੋਰ ਦਾ।
ਓਏ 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 ਓਏ
ਆ ਜਾ ਆ ਜਾ ਆ ਜਾ,
ਕਹਿੰਦੇ ਕਿ ਚੱਲ ਚੱਲ ਚੱਲ, ਕੱਢ ਲੈ ਕੱਢ ਲੈ ਕੱਢ ਲੈ ਕੱਢ ਲੈ ਕੱਢ ਲੈ।
ਆਏ ਆਏ ਏ ਏ ਏ ਗਿਆ, ਇਹ ਲੈ ਗਿਆ
ਚੱਲ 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 ਚੱਲ।
ਓਏ ਪਰਾਂ ਰੱਖ, ਪਰਾਂ ਰੱਖ, ਪਰਾਂ ਰੱਖ।
ਲੈ ਗਿਆ।
ਤੂੰ ਵੀ ਪਰਾਂ ਹੋਇਆ, ਟਰੈਕਟਰ ਦਾ ਕੀ ਪਤਾ ਕਿੱਧਰ ਆ ਜੇ ਹੁਣ।
ਸਹੀ ਗੱਲ ਆ।
ਹੋਰ
ਓਏ
ਥੱਲੇ ਆ
ਫਿਰ ਕਰੇਗਾ ਇੱਥੇ।
ਮੈਂ ਕਹਿੰਦਾ ਇਧਰੋਂ ਟਰਾਲੀ ਪਲਟ ਜਾਣੀ ਆ, ਟਰਾਲੀ ਪਲਟ ਜਾਣੀ ਆ।
ਲੈ ਆਇਆ ਓਏ। ਦੇਖ ਮੰਨਦਾ ਮੰਨਦਾ ਨੂੰ।
ਚੱਲ ਚਲਾਈਏ, ਆ ਜਾ।
ਮੰਨ ਕੇ ਮੰਨ ਕੇ ਚੱਲ ਗੁਰਨੂਰ। ਚਲੋ ਮੰਡੀ ਉਧਰ ਜਾਣਾ, ਮਿੱਲ 'ਚ, ਮਿੱਲ
ਤੋਰੋ ਤੋਰੋ।
ਮਿੱਲ 'ਚ ਜਾਣਾ।
'ਚ ਜਾਣਾ, ਸਿੱਧੇ ਮਿੱਲ 'ਚ।
ਲਾਓ, ਤੁਹਾਡੇ ਮਗਰ ਮਗਰ ਹੀ ਆਉਣਾ ਮੈਂ ਤਾਂ।
ਮੇਰੇ ਮਗਰ ਮਗਰ ਆ ਜਾਓ।
ਚੱਲ ਚੱਲ ਚੱਲ, ਸਟਾਰਟ ਕਰ ਲਈਏ ਝੋਟੇ ਨੂੰ।
ਤੋਰੋ ਤੋਰੋ ਤੋਰੋ। ਬੜਾ ਭਜਾਇਓ ਨਾ, ਪ੍ਰੋਟੈਕ ਕਿੰਨਾ ਭੱਜਦਾ ਰਹਿੰਦਾ, ਪੰਪ ਪੁੰਪ ਨਹੀਂ ਹੁੰਦਾ।
ਉਹ ਕਿੱਧਰ ਜਾਇਆ ਵਗ ਗਿਆ? ਇੱਧਰ ਆਇਆ ਤੂੰ, ਸੜਕ ਤੇ ਆ ਤੂੰ।
ਓਏ ਉਹ ਥੱਲੇ ਕਿੰਨੇ
ਆਹ ਦੇਖ, ਆ ਭੋਰੂ ਆ।
ਉਹ ਮੈਂ ਮਾੜਾ ਟਰੈਕਟਰ ਸੈੱਟ ਕਰਕੇ
ਉਹ ਮਾੜੇ ਡਰਾਈਵਰ ਉਹਦੇ
ਉਹ ਤੂੰ ਦੱਸ ਦੇ ਯਾਰ,
ਦੇਖੀ ਹੁਣ
ਜਿਹੜਾ
ਤੂੰ ਤੂੰ
ਖਿੱਚਦਾ।
ਛੱਤੀ
ਨੰਗਾ ਲੈ ਯਾਰ, ਤੂੰ ਨੰਗਾ ਹੀ ਲੈ, ਮੈਂ ਫੇਰ ਹੀ ਆਉਣਾ।
ਓ ਯਾਰ ਜੱਟ ਹੀ ਨਗਾਊਗਾ ਸਭ ਤੋਂ ਅੱਗੇ ਯਾਰ, ਤੁਸੀਂ ਥੱਲੇ, ਉਹ ਥੱਲੇ ਲਾ ਲਿਆ ਉਹਨੇ, ਉਹ ਲੱਥ ਗਿਆ ਥੱਲੇ।
ਉਹ ਜਾ ਓਏ, ਕਰਾਓਗੇ ਨਿਹਾਲ ਤੁਸੀਂ ਤਾਂ।
ਉਹ ਮੈਂ ਤਾਂ ਲਾਇਆ, ਤੂੰ ਤੂੰ ਤਾਂ ਮੂਹਰੇ ਇੱਧਰ ਕਰੀ ਜਾਂਦਾ ਗਾ, ਫਿਰ
ਆਹ ਦੇਖ ਜਾਂਦਾ ਝੋਟਾ।
ਦੇਖੋ ਯਾਰ, ਮਗਰ ਛੱਡਦੇ ਜਾਂਦੇ ਸੀ ਪ੍ਰੋਟੈਕ ਨੂੰ।
ਮੈਂ ਮੂਹਰੇ ਇੱਧਰ ਹੀ ਕਰੂੰਗਾ।
ਉਹ ਬਾਲਾ ਦੇਖੀ ਪਿੱਛੇ ਰਹਿ ਗਿਆ।
ਆ ਜਾ, ਆ
ਤੁਸੀਂ ਤਾਂ
ਅੱਗੇ ਜੋ
ਸਾਥੀ ਹੈਗਾ ਤੇਰੇ ਨਾਲ।
ਪਿੱਛੇ ਜਾਂਦੇ ਹੋ। ਤੁਹਾਡਾ ਧੂੰਆਂ ਵੇਖੋ ਤੇ ਮੇਰੇ ਵਾਲੇ ਦਾ ਧੂੰਆਂ ਦੇਖੋ।
ਜ਼ੋਰ ਦਾ ਅੱਗੇ ਪਤਾ ਲੱਗਣਾ, ਜ਼ੋਰ ਦਾ ਅੱਗੇ।
ਤੂੰ ਆ ਤਾਂ ਇੱਧਰ ਦੇਖ, ਮਾਰਦਾ ਨਾ ਦੇਖ।
ਬਈ ਇਹ ਓਰੀਜਨਲ ਆ, ਸਾਡੇ ਤੁਹਾਡੇ ਟਰੈਕਟਰ ਫੇਕ ਆ, ਇਹ ਓਰੀਜਨਲ ਆ।
ਰੀਜਨਲ ਨੂੰ ਦੱਸ। ਉਹ ਦੇਖ, ਉਹ ਦੇਖ, ਉਹ ਦੇਖ, ਉਹ ਦੇਖ ਸਾਹਮਣੇ। ਉਹ ਮੇਲ ਨਾ ਜਾ ਮਾਰੀ ਵਿੱਚ। ਤੂੰ ਉਹ ਕਰ ਲੈ ਇਹਨੂੰ ਯਾਰ, ਵੇਟ ਬੂਟ ਤਾਂ ਪਾਓ ਇਹ ਯਾਰ, ਛੱਤੀ ਤੀਹ ਦੇ ਆਈ ਸਿੰਪਲ ਹੀ ਚਲਾਈ ਜਾਂਦਾ ਤੁਸੀਂ ਇਹਨੂੰ।
ਏਦਾਂ ਹੀ ਐ, ਝੋਟਿਆਂ ਨੂੰ ਵੇਟ ਦੀ ਕੀ ਲੋੜ ਆ।
ਜੱਟ ਕਿੱਧਰ ਰਹਿ ਗਿਆ? ਉਹਨੂੰ ਵੀ ਲੈ ਕੇ ਆਉਣਾ ਯਾਰ, ਜੱਟ ਤਾਂ ਉਹ ਪਿੱਛੇ ਖੜਾ ਹਜੇ।
ਝੋਟਿਆਂ ਨੂੰ ਕੋਈ ਨਾ, ਇੱਕ ਵਾਰੀ ਆਪਾਂ ਲਾਉਨੇ ਆ ਮਿੱਲ 'ਚ, ਫਿਰ ਉਹ ਜੱਟ ਵੀ ਲਾ ਲੂਗਾ। ਧਿਆਨ ਨਾਲ, ਇੱਥੇ ਮਿੱਟੀ ਨਾ ਰੇਤਲੀ ਜੀ ਆ, ਦਬਦੇ ਬਹੁਤਾ ਟਰੈਕਟਰ। ਖਿੱਚ ਕੇ ਰੱਖਿਓ, ਹੌਲੀ ਨਾ ਕਰ ਲਿਓ ਇੱਕ ਵਾਰ ਵੀ।
ਹਾਂ ਹਾਂ, ਕੋਈ ਨਹੀਂ। ਇਹਦਾ ਝੋਟਾ ਐ ਆਊਗਾ ਸ਼ੂਕ ਦਾ, ਖੜਾ ਕੇ ਵੀ ਚਲਾ ਕੇ ਦਿਖਾਉਂ ਤੈਨੂੰ ਤਾਂ ਮੈਂ।
ਹੌਲੀ ਕਰ ਲਿਆ ਤੇ ਖੜ ਕੇ ਉੱਥੇ।
ਲੈ ਆ ਕਿੱਧਰ ਲਾ ਲਿਆ, ਇੱਧਰ ਹੀ ਜਾਣਾਗਾ?
ਇੱਧਰ ਹੀ ਜਾਣਾ, ਇੱਧਰ ਹੀ।
ਅੱਛਾ ਅੱਛਾ, ਮਿਲ ਗਿਆ ਦੂਜੀ ਮਿੱਲ ਚ।
ਖਿੱਚ ਕੇ ਰੱਖੋ ਮਾੜਾ ਜਿਹਾ ਖਿੱਚ ਕੇ।
ਵਾ ਆ ਗਿਆ ਟਰੈਕਟਰ ਤਾਂ ਮੇਰੇ ਹਾਲ ਤਾਂ। ਜੱਟ ਪਿੱਛੇ ਰਹਿ ਗਿਆ ਵਾ ਥੋੜਾ ਜਿਹਾ, ਉਹ ਵੀ ਆਉਂਦਾ ਹੋਊ।
ਲੈ ਵੀ ਕਹਿੰਦੇ ਆ ਗਏ, ਆ ਗਏ, ਆ ਗਏ।
ਆ ਗਏ? ਵਾ ਮੈਂ ਵੀ ਆ ਗਿਆ ਤੇਰੇ ਪਿੱਛੇ।
ਹੋਰ
ਲਾਹੋ ਇੱਥੇ ਟਰਾਲੀਆਂ। ਓਹ ਹੋ ਹੋ, ਟਰਾਲੀਆਂ ਨੀ ਸੱਚ, ਮਤਲਬ ਕਿ ਬੋਰੀਆਂ ਲਾਹੋ ਜਲਦੀ ਜਲਦੀ।
ਲਾਹੋ ਲਾਹੋ, ਬੋਰੀਆਂ ਲਾ ਦੇਣ, ਬੋਰੀਆਂ ਲਾ ਦੇਣੀਆਂ, ਬੋਰੀਆਂ ਲਾ ਦੇ, ਲਾ ਦੇ, ਇੱਥੇ ਹੀ ਲਾ ਦੇ, ਬਸ ਲਾ ਦੇ।
ਬੈਕ ਨਾ ਲਾਉਣਾ ਉੱਤੇ ਉਧਰ।
ਉਹ ਕਿੱਧਰ ਰਹਿ ਗਿਆ? ਨਹੀਂ ਨਹੀਂ, ਇੱਕ ਵਾਰੀ ਰੋਕ ਲੈ, ਇੱਥੇ ਹੀ ਰੋਕ ਲਾ। ਟਰਾਲੀਆਂ ਖੜਾ ਕੇ ਜਾਣੀਆਂ ਪੈਣੀਆਂ, ਟਰਾਲੀਆਂ ਖੜਾ ਕੇ ਬੋਰੀਆਂ ਦੀਆਂ ਬੋਰੀਆਂ ਲਾਉਣਗੇ ਉਹ।
ਅੱਛਾ, ਟਰੈਕਟਰ ਹੀ ਖੜਾ ਜਾਂਦੇ ਯਾਰ, ਅੱਗੇ ਪਿੱਛੇ ਕਰਨਾ ਪੈਂਦਾ ਪੈ ਜਾਂਦਾ ਗਾ।
ਚੱਲ ਇੱਕ ਤੇ ਇੱਕ ਲੈ ਜਾਂਗੇ, ਇੱਕ ਇੱਕ ਟਰੈਕਟਰ ਲੈ ਜਾਂਗੇ ਨਾ, ਦੋ ਖੜੇ ਰਹਿਣੇ।
ਇੱਥੇ ਇੱਥੇ ਸਾਈਡ ਜੇ ਤੇ ਲਾ ਦਿੰਦਾ ਯਾਰ ਇਹਨੂੰ।
ਉਹ ਕਿੱਧਰ ਰਹਿ ਗਿਆ
ਕੀ ਪਤਾ ਕਿੱਥੇ ਰਹਿ ਗਿਆ ਉਹ।
ਭਰਾਵਾ?
ਸਾਡੇ ਨੂੰ ਛੱਡ ਤਾਂ ਆਇਆ ਇੱਥੇ ਤੈਨੂੰ ਆਖੀ।
ਉਹ ਪਤਾ ਨਹੀਂ
ਇਹ ਲਾਊ ਜੀ ਕਹਿੰਦੇ ਮਿੱਤਰੋ, ਕਹਿੰਦੇ ਇੱਥੇ ਲਾ ਤਾ ਆਪਾਂ ਝੋਟਾ ਇਹ ਬੈਕ, ਮੈਂ ਇੱਥੇ ਖੜਾ ਦਿੰਦਾ ਇਹਨੂੰ ਯਾਰ।
ਹੁਣ ਮੈਨੂੰ ਲੈਣ ਆਇਆ ਤੂੰ? ਤੇ ਲਓ ਵੀ ਮਿੱਤਰੋ, ਕਹਿੰਦੇ ਹੁਣ ਆਪ ਲਾ ਲੂ ਕੇ ਟਰਾਲੀਆਂ ਹੁਣ ਲੈਣ ਆ ਗਏ ਕਹਿੰਦੇ। ਉਦੋਂ ਤਾਂ ਇਹਨਾਂ ਨੂੰ ਆਖਿਆ ਸੀ ਹੌਲੀ ਚੱਲੋ, ਬਰੋਬਰ ਚੱਲੋ, ਉਦੋਂ
ਫਿਰ ਆਹੋ ਉਹਦੀ ਲੈਣ ਆਉਣਾ ਸੀ ਤੈਨੂੰ।
ਲੈਣ ਹੀ ਆਉਣਾ ਪਿਆ ਸਾਨੂੰ, ਪੈਦਲ ਹੀ ਆ ਗਿਆ ਮੈਂ ਇੰਨੀ ਦੂਰੋਂ ਭੱਜ ਕੇ।
ਤਾਂ ਆਏ ਨਹੀਂ।
ਤੂੰ ਰਾਹ 'ਚ ਹੀ ਰਹਿ ਜਾਂਦਾ ਯਾਰ।
ਇੰਨੀ ਦੂਰ ਤੂੰ ਨੇੜੇ ਜੇ ਤਾਂ ਹੈਗਾ, ਤੈਨੂੰ ਆਖਿਆ ਸੀ ਤੁਹਾਡੇ ਤਾਂ ਟਰੈਕਟਰ ਪੂਰੇ ਤਿਆਰ ਹੈਗੇ ਆ,
ਉਹ ਲੋੜ ਤਾਂ ਨਹੀਂ ਹੈਗੀ ਟਰੈਕਟਰ ਦੀ, ਮੈਂ ਲਿਆਉਣਾ।
ਲੋੜ ਨਹੀਂ ਟਰੈਕਟਰ ਦੀ, ਆ ਗਿਆ ਆ ਗਿਆ ਆ ਗਿਆ।
ਤਿਆਰ ਹੀ ਕਰਾ ਦੇਣਾ। ਇਹਦਾ ਪੰਪ ਪੰਪ ਹੀ ਤਿਆਰ ਕਰਾ ਦੇਣਾ ਅਗਲੇ ਨੇ।
ਚੱਲ ਚੱਲ, ਦੋ ਟਰੈਕਟਰ ਉੱਥੇ ਤਿਆਰ ਕਰਾ ਲਾ, ਇਹਨੂੰ ਤਿਆਰ ਕਰਾ ਲਾ।
ਟਰਬੋ ਲਵਾ ਯਾਰ ਇਹਦੇ ਤੂੰ, ਟਰਬੋ ਲਵਾ ਇਹਦੇ, ਫੇਰ ਫੇਰ ਨਹੀਂ ਦੱਬਦਾ ਝੋਟਾ ਇਹ।
ਆਹੋ, ਤਿਆਰ ਹੀ ਕਰਾਉਣਾ।
ਲਵਾ ਕੇ ਡੈਕ ਜਾਣਾ ਬਾਣੇ ਨੂੰ, ਡੈਕ ਦੇਖ ਲੈ ਸਾਡੇ ਵਾਲੇ ਬਿਨਾਂ ਡੈਕ ਤੋਂ ਬਿਨਾਂ ਬੰਪਰ ਤੋਂ ਹੀ ਜਾਂਦੇ ਆ ਝੋਟੇ ਸ਼ੂਕ ਦੇ।
ਹਾਂ
ਪਾਸੇ ਹੋ ਜਾ ਪਾਸੇ, ਕਿੱਧਰ ਦੀ ਰਾਹ, ਇੱਧਰ ਦੀ?
ਆ ਜਾ ਆ ਜਾ, ਸਾਹਮਣੇ ਸਾਹਮਣੇ ਆ ਜਾ।
ਛੱਤੀ ਤੀ ਕਹਿੰਦੇ ਆ, ਛੱਤੀ ਤੀ।
ਸਾਹਮਣੇ।
ਓਏ ਰੋਕੀ ਨਾ ਇੱਥੇ, ਰੋਕੀ ਨਾ, ਰੇਤਲੀ ਜ਼ਮੀਨ ਆ, ਰੋਕਦਾ ਹੀ
ਬਸ ਨਹੀਂ ਰੋਕਦਾ।
ਉਹ ਉੱਤੋਂ ਦੀ ਲਿਆਉਣਾ ਸੀ ਭੋਰੂ, ਭੋਰੂ ਉੱਤੋਂ ਦੀ ਲਿਆਉਣਾ ਸੀ ਥੋੜਾ ਜਿਹਾ।
ਦੱਬ ਜਾਣਾ ਟਰੈਕਟਰ ਨੇ ਉੱਥੇ ਹੀ। ਉੱਤੋਂ ਦੀ ਮੋੜੀ ਹੁਣ, ਉੱਤੋਂ ਦੀ, ਉੱਤੋਂ ਦੀ, ਉੱਤੋਂ ਦੀ ਮੋੜ ਮੋੜ,
ਬਸ।
ਇਹ ਇਹ ਹਾਂ ਸੈੱਟ ਆ, ਸੈੱਟ ਆ,
ਹਾਂ ਬਸ।
ਆਏ ਹੋ, ਬਾਹਲਾ ਗੰਦਾ ਥਾਂ ਇੱਥੇ ਤਾਂ, ਕਿੱਥੇ ਲਾਉਣੀ
ਉਹੀ ਕਹਿਣਾ।
ਹੋਰ
ਟਰਾਲੀ?
ਚੱਲ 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 ਚੱਲ।
ਅੱਗੇ ਚੱਲ, ਅੱਗੇ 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 ਚੱਲ।
ਤੇ ਚਲੋ ਠੀਕ ਹੈ ਮਿੱਤਰੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦਾ ਸਾਨੂੰ ਅਗਲੀ ਵੀਡੀਓ ਵਿੱਚ। ਜੇ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਕਰ ਦਿਓ। ਟਾਟਾ ਬਾਏ ਬਾਏ। ਤੇ ਮਿੱਤਰੋ ਮੋਡ ਪੈਕ ਜਲਦੀ ਹੈ, ਕਮਿੰਗ ਸੂਨ ਆ ਬਸ, ਰਿਵਿਊ ਵੀਡੀਓ ਵੀ ਆ ਰਹੀ ਹੈ ਉਹਦੀ, ਠੀਕ ਹੈ ਨਾ। ਬਸ ਸਬਸਕ੍ਰਾਈਬ ਕਰਕੇ ਰੱਖੋ। ਆ ਪਤਾ ਨਹੀਂ ਮਿੱਤਰੋ ਇਹ ਡੇਗੂ ਮਿੱਤਰੋ ਮੈਨੂੰ ਲੱਗਦਾ ਮੈਨੂੰ ਇਹ। ਤੇ ਚਲੋ ਮਿੱਤਰੋ ਠੀਕ ਹੈ, ਮਿਲਦੇ ਤੁਹਾਨੂੰ ਅਗਲੀ ਵੀਡੀਓ 'ਚ। Bye bye, tata bye bye.